ਤੇ ਸਰਪੰਚ ਸਾਹਿਬ ਆਹ ਸੀ ਆਹ ਤਾਂ ਇਹਦੇ ਚੋਂ ਤਾਂ ਆਪਾਂ ਸੰਦੂਕ ਭਰ ਲਾਂਗੇ ਰੁਪਈਆਂ ਦਾ ਖੰਭਾਂ ਨਾਲ।
ਇਹ ਫਿਰ ਵਿਹਲਾ ਕਰ ਲਵਾਂਗੇ ਨਾ। ਚਲੋ ਦੇਖੋ ਹੁਣ ਇਹ ਟਰਾਲੀਆਂ।
ਹੈਂ, ਦੁਨੀਆ ਦੀ ਸਭ ਤੋਂ ਘੈਂਟ ਖਾਦ ਮੰਨੀ ਗਈ ਆ ਹਨਾ, ਸਾਰੀ ਦੁਨੀਆ ਮੰਨਦੀ ਆ।
ਹਾਂਜੀ ਹਾਂਜੀ ਹਾਂਜੀ।
ਇਹ ਵੇਚਦੇ ਕਿਵੇਂ ਆ ਫਿਰ ਤੁਸੀਂ ਇੰਨੀ?
ਵੇਚਦੇ ਤਾਂ ਇੱਥੇ ਸਾਡੇ ਕੋਲ ਤਾਂ ਉੱਦਾਂ ਹੀ ਲੈ ਜਾਂਦੇ ਲੋਕ, ਕੋਈ ਆ ਕੇ ਮ- ਸਬਜ਼ੀਆਂ ਵਾਲੇ ਲੈ ਜਾਂਦੇ ਆ। ਜੇ ਅਸੀਂ ਕਿਸੇ ਨੂੰ ਬਾਹਲਾ ਤਾਂ ਕੋਈ ਕੀਤਾ ਨਹੀਂ ਹੈਗਾ ਵੀ ਸਾਡੇ ਕੋਲੋਂ ਲਿਜਾਓ, ਤਕਰੀਬਨ ਸਾਡੇ ਕੋਲੋਂ ਲੈ ਜਾਂਦੇ ਆ ਕੋਈ ਸਬਜ਼ੀਆਂ ਨੂੰ ਪਾਉਣੇ ਪੁਣੇ ਵਾਲੇ।
ਜੀ ਜੀ ਜੀ।
ਇਹ ਹਾਂ, ਖੜਦੀ ਨਹੀਂ ਹੈਗੀ।
ਅੱਛਾ, ਖੜਦੀ ਨਹੀਂ, ਖੜਦੀ ਨਹੀਂ।
ਹਾਂ,
ਤੇ ਇਹ ਇਹਦਾ ਕੀ ਰੇਟ ਹੁੰਦਾ ਸਰਪੰਚ ਸਾਹਿਬ?
ਇਹਦਾ ਰੇਟ ਅਜੇ ਤੱਕ ਤਾਂ ਅਸੀਂ
ਠੀਕ ਆ, ਇਹ ਦੋ ਰਤਿਆਂ ਦਾ ਇਹ ਇਹਨਾਂ ਦਾ ਸਾਈਜ਼ ਆ, ਤੇ ਇਹਦੀ ਚੜਾਈ ਇਹਨੂੰ ਹੀ ਚਾਹੀਦੀ ਆ ਜਾਂ ਇਹ ਤੋਂ ਵੱਧ ਘੱਟ ਚੱਲ ਜੂ?
ਇਹ ਦੋਨਾਂ ਦੀ ਚੜਾਈ।
ਇੱਕ ਤਾਂ ਹਾਂ, ਇੱਕ ਤਾਂ ਇਹ ਜਾਲ ਨਾਲ ਜਾਨਵਰ ਗੰਡੋਏ ਨਹੀਂ ਖਾਂਦੇ, ਇਹ ਬਹੁਤ ਵਧੀਆ ਪੁਆਇੰਟ ਦੱਸਿਆ ਬਾਈ ਹੁਣਾਂ ਨੇ।
ਹਾਂਜੀ ਹਾਂਜੀ, ਇੰਨੀ ਹਾਂਜੀ ਹਾਂਜੀ।
ਛੇ ਚੌਕਾ ਚੌਵੀ ਹਜ਼ਾਰ ਦੀ, ਮਤਲਬ ਬਈ ਮਤਲਬ ਮੇਰੇ ਕਹਿਣ ਤੋਂ ਭਾਵ ਵੀ ਜੇ ਚੌਵੀ ਪੱਚੀ ਹਜ਼ਾਰ ਨੂੰ ਮੁੰਡੇ ਨੇ ਕਿਸੇ ਨੇ ਰੋਟੀ ਪੈਣਾ ਤਾਂ ਉਹ ਘੱਟੋ ਘੱਟ ਬਾਰਾਂ ਬੈੱਡ ਬਣਾਵੇ।
ਦੇਖੋ,
ਮੇਰੇ ਨਾਲ ਸਰਪੰਚ ਹਰਜਿੰਦਰ ਸਿੰਘ ਖੜੇ ਆ, ਬਾਹਰਲੇ ਮੁਲਕ 'ਚ ਕੈਨੇਡਾ 'ਚ ਰਹਿੰਦੇ ਆ। ਮੇਰੀ ਉੱਥੇ ਮਿੱਤਰਤਾ ਹੋ ਗਈ ਇਹਨਾਂ ਨਾਲ, ਉੱਥੇ ਬੈਠਿਆਂ ਨਾਲ ਆਏ ਆ। ਤੇ ਕੈਨੇਡਾ ਦੇ ਵਿੱਚ ਜਾ ਕੇ ਨਾ ਅਸਲ ਦੇ ਵਿੱਚ ਪੰਜਾਬ ਪੰਜੂਬ ਕਾਹਨੂੰ ਦਿਮਾਗਾਂ 'ਚੋਂ ਦਿਲਾਂ 'ਚੋਂ ਨਿਕਲਦਾ ਯਾਰ, ਇਹ ਤਾਂ ਮੈਂ ਗੱਲਾਂ ਬਣੀਆਂ, ਪੰਜਾਬ ਪੰਜੂਬ ਕਿੱਥੇ ਨਿਕਲਦਾ ਆਪਣੇ ਦਿਲਾਂ 'ਚੋਂ। ਤੇ ਉਹ ਗੱਲ ਦੀ ਉਦਾਹਰਨ ਸੱਜਣੋ ਮੈਂ ਤੁਹਾਨੂੰ ਦਿਖਾ ਦਿੰਦਾ ਕਿ ਬੈਠੇ ਉੱਥੇ ਆ, ਕੰਮ ਇੱਥੇ ਕਰੀ ਜਾਂਦੇ ਆ, ਤੇ ਹੁਣ ਇੱਥੇ ਪੱਕੇ ਤੌਰ ਤੇ ਹੀ ਵੱਧ ਟਾਈਮ, ਕਿਉਂਕਿ ਉਮਰ ਦੇ ਹਿਸਾਬ ਨਾਲ ਕਹਿੰਦੇ ਵੀ ਹੁਣ ਅਸੀਂ ਜ਼ਿਆਦਾ ਟਾਈਮ ਇੱਥੇ ਬਿਤਾਉਣਾ ਚਾਹੁੰਦੇ ਆ। ਤੇ ਹਰਜਿੰਦਰ ਸਿੰਘ ਹੁਣੀ ਇੱਥੇ ਨਾ ਆਪਣੇ ਗੰਡੋਇਆਂ ਦੀ ਇੱਕ ਤਾਂ ਖੇਤੀ ਕਰਦੇ ਆ, ਗੰਡੋਇਆ ਖਾਦ, ਕਾਲਾ ਸੋਨਾ, ਕਾਲਾ ਸੋਨਾ ਬਣਦਾ ਇਹਨਾਂ ਦੇ ਘਰੇ। ਦੂਜੀ ਗੱਲ ਤੁਹਾਡੀ ਲੋੜ ਵੀ ਹੈ, ਕੁਛ ਸਾਨੂੰ ਮਸ਼ਵਰੇ ਵਾਲੇ ਕਿਸਾਨਾਂ ਦੀ ਵੀ ਲੋੜ ਹੈ, ਜਿਹਦੇ ਲਈ ਅਸੀਂ ਕੁਛ ਖੁੰਭਾਂ ਦੀ ਖੇਤੀ, ਹੋਰ ਤਰ੍ਹਾਂ ਦੀ ਖੇਤੀ ਹੈ ਜਿਹੜੀ ਉਹ ਕਰਨਾ ਵੀ ਚਾਹੁੰਦੇ ਆ, ਇਦੋਂ ਗਾਂਹ ਆਪਦੇ ਕੰਮ ਨੂੰ ਹੋਰ ਥੋੜ੍ਹਾ ਜਿਹਾ ਵੱਡਾ ਕਰਨਾ ਚਾਹੁੰਦੇ ਆ।
ਹਾਂਜੀ ਹਾਂਜੀ ਹਾਂਜੀ।
ਪਰ ਜਿਹੜਾ ਕੰਮ ਇਹਨਾਂ ਕੋਲੇ ਆ ਉਹ ਆਪਾਂ ਇਹਨਾਂ ਤੋਂ ਲੈ ਲੈਣਾ, ਤੇ ਜਿਹੜਾ ਕੰਮ ਤੁਹਾਡੇ ਕੋਲੇ ਆ ਉਹ ਆਪਾਂ ਤੁਹਾਡੇ ਤੋਂ ਲੈ ਲੈਣਾ। ਤੇ ਗੁਣ ਇਹੋ ਜਿਹੀ ਚੀਜ਼ ਹੁੰਦੀ ਹੈ, ਜੇ ਤੁਹਾਡੇ ਕੋਲੇ ਇੱਕ ਆ ਤੇ ਇਹਨਾਂ ਕੋਲੇ ਇੱਕ ਆ, ਜਦੋਂ ਤੁਸੀਂ ਇਹਨਾਂ ਵਾਲਾ ਆਪਦੇ ਵਾਲਾ ਗੁਣ ਇਹਨਾਂ ਨੂੰ ਦੇਤਾ ਤਾਂ ਇਹਨਾਂ ਕੋਲੇ ਦੋ ਹੋ ਗਏ, ਜਦੋਂ ਤੇ ਇਹਨਾਂ ਨੇ ਤੁਹਾਨੂੰ ਦੇਤਾ ਤਾਂ ਤੁਹਾਡੇ ਕੋਲੇ ਦੋ ਹੋ ਜਾਣੇ ਆ। ਅੱਜ ਗੁਣ ਆਪਾਂ ਵੱਡੇ ਕਰ ਲੈਣੇ ਸੱਜਣੋ। ਆਪਾਂ ਗੰਡੋਇਆਂ ਦੀ ਖੇਤੀ, ਕਾਲਾ ਸੋਨਾ ਕਿਵੇਂ ਬਣਦਾ, ਇਹ ਹਰਜਿੰਦਰ ਸਿੰਘ ਹੋਣਾ ਤੋਂ ਪੁੱਛਦੇ ਆ। ਸਰਪੰਚ ਸਾਹਿਬ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰਪੰਚ ਸਾਹਿਬ, ਸਭ ਤੋਂ ਪਹਿਲਾਂ ਤਾਂ ਮੈਨੂੰ ਇਉਂ ਦੱਸੋ ਵੀ ਇਹ ਪਿੰਡ ਕਿਹੜਾ, ਇਲਾਕਾ ਕਿਹੜਾ ਹੈ?
ਇਹ ਪਿੰਡ ਬੰਗਾ ਤਹਿਸੀਲ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ, ਪਿੰਡ ਸੋਤਰਾ।
ਜੀ ਜੀ, ਜੀ।
ਮੇਰਾ ਨਾਮ ਆ ਹਰਜਿੰਦਰ ਸਿੰਘ, ਸਾਬਕਾ ਸਰਪੰਚ। ਤੇ ਕੁਲਦੀਪ ਸਿੰਘ।
ਤੇ ਬਾਈ ਦਾ? ਤੇ ਉਹ ਬਾਈ ਦਾ?
ਰਣਧੀਰ ਸਿੰਘ।
ਰਣਧੀਰ ਸਿੰਘ। ਰਣਧੀਰ ਸਿੰਘ। ਹੁਣ ਮੈਨੂੰ ਸਰਪੰਚ ਸਾਹਿਬ ਸਭ ਤੋਂ ਪਹਿਲਾਂ ਮੁੱਢ ਤੋਂ ਜਾਣਕਾਰੀ ਦਿਓ ਵੀ ਇੱਕ ਕਿਸਾਨ ਜਿਹੜਾ ਗੰਡੋਇਆਂ ਦੀ ਖਾਦ ਬਣਾਉਣਾ ਚਾਹੁੰਦਾ, ਸਭ ਤੋਂ ਪਹਿਲਾਂ ਉਹਨੂੰ ਚਾਹੀਦੀ ਹੈ ਜਗ੍ਹਾ।
ਹਾਂਜੀ।
ਗੋਹਾ ਤਾਂ ਕਿਸੇ ਦੇ ਘਰੇ ਹੁੰਦਾ ਹੀ ਹੈ, ਤਾਂ ਸਭ ਤੋਂ ਪਹਿਲਾਂ ਮੈਨੂੰ ਜਗ੍ਹਾ ਬਾਰੇ ਜਾਣਕਾਰੀ ਦਿਓ ਵੀ ਜਗ੍ਹਾ ਕਿਹੋ ਜਿਹੀ ਬਣਨੀ ਚਾਹੀਦੀ ਹੈ।
ਹਾਂਜੀ ਹਾਂਜੀ
ਇੱਕ ਤਾਂ ਤੁਸੀਂ ਉਸ ਤਰ੍ਹਾਂ ਦਾ ਸ਼ੈੱਡ ਪਾਇਆ ਹੋਇਆ ਖੁੱਲ੍ਹਾ, ਇੱਕ ਤੁਸੀਂ ਪਾਏ ਹੋਇਆ ਆ ਬੰਦ, ਇਹਨਾਂ ਦੋਨਾਂ ਦਾ ਕੀ ਫਰਕ ਹੈ?
ਹਾਂਜੀ ਹਾਂਜੀ ਉਹਦੇ ਵਿੱਚ ਫਰਕ ਇਹਨਾਂ ਦਾ ਇਹ ਬਹੁਤ ਜ਼ਿਆਦਾ ਫਰਕ ਤਾਂ ਨਹੀਂ ਹੈਗਾ, ਪਰ ਫਿਰ ਵੀ ਬੰਦ ਦਾ ਇੰਨਾ ਕੁ ਹੈਗਾ ਆ ਭਈ ਜੇ ਜ਼ਿਆਦਾ ਧੁੱਪ ਧੁੱਪ ਹੋਵੇ, ਜਿਹੜਾ ਗ੍ਰੀਨ ਨੈਟ ਪਾਇਆ ਆ, ਇਹਦੇ ਨਾਲ ਥੋੜ੍ਹਾ ਜਿਹਾ ਬਚਾਅ ਹੋ ਜਾਂਦਾ।
ਜੀ ਜੀ ਜੀ
ਪਰ ਮੈਂ ਬਾਹਰ ਤਾਂ ਪਾਈ ਨਹੀਂ, ਜਿਹੜਾ ਅੰਦਰ ਵੀ ਉਹਦੇ ਉੱਤੇ ਵੀ ਸ਼ੈੱਡ ਆ, ਤਕਰੀਬਨ ਸੇਮ ਹੀ ਆ।
ਜੀ ਜੀ ਹਾਂਜੀ, ਮਤਲਬ ਉਹਦੇ 'ਚ ਤੇ ਇਹਦੇ 'ਚ ਕੋਈ ਫਰਕ ਨਹੀਂ, ਆਪਾਂ ਦੋਨੇ ਤਰ੍ਹਾਂ ਦਾ ਸ਼ੈੱਡ ਆ ਜਿਹੜਾ ਉਹ ਦਿਖਾ ਦਿਆਂਗੇ, ਪਰ ਜਿਹੜਾ ਤੁਹਾਡਾ ਆਹ ਸੋਹਣਾ ਬਾਹਲਾ ਕੰਮ ਕੀਤਾ ਹੋਇਆ ਇਹ ਤੇ ਹੀ ਆਉਂਦੇ ਆ ਆਪਾਂ ਪਹਿਲਾਂ,
ਹਾਂਜੀ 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 ਇਹ ਫਿਰ ਮੈਨੂੰ ਸ਼ੌਕ ਵੀ ਆ ਫਿਰ ਕੰਮ ਜਿਹੜਾ ਕਰਨਾ ਰੂਹ ਨਾਲ ਕਰਨਾ।
ਹਨਾ, ਵੀ ਜੇ ਫਿਰ ਫਿਰ ਸੁਨੱਖੇ ਤੇ ਹੀ ਆਉਂਦੇ ਆ।
ਹਾਂਜੀ
ਹਾਂਜੀ, ਹੁਣ ਮੈਨੂੰ ਇੱਕ ਤਾਂ ਹਾਂ ਇੱਕ ਤਾਂ ਇਹ ਜਾਲ ਨਾਲ ਜਾਨਵਰ ਗੰਡੋਏ ਨਹੀਂ ਖਾਂਦੇ, ਇਹ ਬਹੁਤ ਵਧੀਆ ਪੁਆਇੰਟ ਦੱਸਿਆ ਬਾਈ ਹੁਣਾਂ ਨੇ ਵੀ ਇਹ ਸ਼ੈੱਡ ਦਾ ਕਰਕੇ ਹੁਣ ਚਿੜੀ ਗਟਾਰ ਗੰਡੋਆ ਨਹੀਂ ਚੁਗਦੀ, ਤੇ ਦੂਜਾ ਉਹਨੂੰ ਧੁੱਪ ਲਾ ਕੇ ਉਹ ਮੱਚਦੇ ਨਹੀਂ, ਆਪਣਾ ਗੋਹਾ ਜਿਹੜਾ ਉਹ ਹੁੰਦਾ ਨਹੀਂਗਾ ਖਰਾਬ।
ਹਾਂਜੀ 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 ਮੱਚਦੇ ਨਹੀਂ। ਹਾਂਜੀ ਹਾਂਜੀ ਹਾਂਜੀ
ਹੁਣ ਆਪਾਂ ਅਗਲੀ ਗੱਲ ਤੇ ਆ ਜਾਈਏ ਜੀ, ਇਹਦੇ ਵਿੱਚ ਤੁਸੀਂ ਤਾਜ਼ਾ ਕੱਲਾ ਗੋਹਾ ਬਿਨਾ ਮਿੱਟੀ ਵਾਲਾ ਪਾ ਦੇਣਾ,
ਮਿੱਟੀ ਵਾਲਾ ਫਰਸ਼ ਇੰਟਰਲੋਕ ਲਾਏ ਵੇ, ਵਿੱਚ ਮਿੱਟੀ ਮਿਕਸ ਨਾ ਹੋਵੇ। ਤੇ ਥੱਲੇ ਮੋਮ ਜਾਮਾ ਵਿਛਾਇਆ ਕਾਲੀ ਪੋਲੀਥੀਨ ਦਾ।
ਆਹ ਥੱਲੇ ਕੀ ਵਿਛਾਇਆ ਹੋਇਆ ਜੀ? ਪੋਲੀਥੀਨ ਦਾ ਲਿਫਾਫਾ ਵਿਛਾਇਆ। ਆਹ ਜਿਹੜੀ ਖਾਲੀ ਦਾ ਸਾਈਜ਼ ਆ, ਇਹ ਤਿੰਨ ਦੋ ਰਤਿਆਂ ਦਾ ਤਿੰਨ ਰਤਿਆਂ ਦਾ ਏਡਾ ਹੀ ਹੋਣਾ ਚਾਹੀਦਾ ਜਾਂ ਇਹ ਤੋਂ ਵੱਡ ਘੱਟ ਹੋਵੇ?
ਇਹ ਸੇਮ ਇੰਨਾ ਕੁ ਤਕਰੀਬਨ ਚਾਹੀਦਾ, ਵੱਧ ਘੱਟ ਥੋੜ੍ਹਾ ਬਹੁਤ ਹੋ ਵੀ ਜਾਵੇ ਕੋਈ ਫਰਕ ਨਹੀਂ।
ਠੀਕ ਆ, ਇਹ ਦੋ ਰਤਿਆਂ ਦਾ ਇਹ ਇਹਨਾਂ ਦਾ ਸਾਈਜ਼ ਆ, ਤੇ ਇਹਦੀ ਚੜਾਈ ਇਹਨੂੰ ਹੀ ਚਾਹੀਦੀ ਹੈ ਜਾਂ ਇਹ ਤੋਂ ਵੱਧ ਘੱਟ ਚੱਲ ਜੂ?
ਇਹ ਦੋਨਾਂ ਦੀ ਚੌੜਾਈ ਨੌ ਫੁੱਟ ਆ।
ਨੌ ਫੁੱਟ ਆ ਵਿਚਾਲੇ ਆ, ਸਾਢੇ ਚਾਰ ਚਾਰ ਫੁੱਟ ਦੇ ਆਪਾਂ ਕਹਿ ਲਈਏ ਚਾਰ ਚਾਰ ਫੁੱਟ ਦੇ, ਚਾਰ ਚਾਰ ਫੁੱਟ ਦੇ ਇਹ ਖਾਨੇ ਆ।
ਚਾਰ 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 ਫੁੱਟ ਦੇ। ਹਾਂਜੀ।
ਇਹਦੀ ਲੰਬਾਈ ਜਿੰਨੀ ਹੈਗੀ ਆ ਇਹ ਇਹਨੂੰ ਹੀ ਚਾਹੀਦੀ ਹੈ ਜਾਂ ਲੰਬਾਈ ਦਾ ਕੋਈ ਚੱਕਰ ਜੀ?
ਵੱਧ ਘੱਟ ਲੰਬਾਈ ਕਰ ਸਕਦਾ ਕੋਈ, ਇਹਦੇ ਕੋਈ ਚੱਕਰ ਨਹੀਂ।
ਜਿਹੜੀ ਇਹਨੂੰ ਢਾਲ ਰੱਖੀ ਆ, ਇਹ ਢਾਲ ਕਾਹਤੋਂ ਰੱਖੀ ਆ ਜਿਹੜੀ ਆਪਾਂ ਢਾਲ?
ਢਾਲ ਢਾਲੇ ਫਿਰ ਜੋ ਮੀਂਹ ਦਾ ਜਦੋਂ ਉੱਪਰੋਂ ਪਾਣੀ ਆਉਂਦਾ ਜਾਂ ਕੋਈ ਵਾਧੂ, ਉਹ ਫਿਰ ਨਿਕਲ ਜਾਵੇ।
ਹਾਂ, ਜਿਹੜਾ ਉਹ ਪਾਣੀ ਨਿਕਲਦਾ ਉਹ ਵੀ ਕੰਮ ਆਉਂਦਾ ਕਿਸਾਨ ਦੇ ਜਾਂ ਉਹ ਫਾਲਤੂ ਆ ਨਾਲੇ 'ਚ ਜਾਵੇ?
ਉਹ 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 ਵੀ ਕੰਮ ਆਉਂਦਾ, ਵੈਸੇ ਅਜੇ ਤੱਕ ਤਾਂ ਸਾਤੋਂ ਸੰਭਾਲਿਆ ਨਹੀਂ ਗਿਆ।
ਹਾਂਜੀ
ਉਹ ਵੀ ਕੰਮ ਆਉਂਦਾ, ਉਹਦੀ ਸਪਰੇਅ ਵਗੈਰਾ ਕਰਦੇ ਆ ਫਸਲਾਂ ਦੇ ਉੱਤੇ।
ਹਾਂਜੀ, ਅੱਛਾ, ਮਤਲਬ ਉਹਦੀ ਵੀ ਆਪਾਂ ਸਪਰੇਅ ਕਰ ਸਕਦੇ ਹਾਂ।
ਹਾਂਜੀ ਹਾਂਜੀ
ਹੁਣ ਕਿਸਾਨ ਵੀਰਾਂ ਲਈ ਇੱਕ ਜਾਣਕਾਰੀ ਤੇ ਇਹ ਹੋ ਗਈ ਵੀ ਐਵੇਂ ਦਾ ਸ਼ੈੱਡ ਪੈ ਜੇ ਜਾਨਵਰ ਨਹੀਂ ਚੱਕਦੇ, ਧੁੱਪ ਨਹੀਂ ਜ਼ਿਆਦਾ ਲੱਗਦੀ, ਤੇ ਜਿਹੜਾ ਸ਼ੈੱਡ ਦੀ ਢਾਲ ਰੱਖੋ ਤਾਂ ਜੋ ਜਿਹੜਾ ਮੀਂਹ ਪਵੇ ਉਹ ਪਾਣੀ ਨਿਕਲ ਜੇ, ਤੇ ਚਾਰ ਚਾਰ ਫੁੱਟ ਦੀਆਂ ਖਾਲੀਆਂ।
ਹਾਂਜੀ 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 ਹਾਂਜੀ
ਹੁਣ ਲੰਬਾਈ ਦਾ ਕੋਈ ਚੱਕਰ ਨਹੀਂ, ਲੰਬਾਈ ਦਾ ਕੋਈ ਚੱਕਰ ਨਹੀਂ।
ਲੰਬਾਈ ਦਾ ਕੋਈ ਚੱਕਰ ਨਹੀਂ। ਹਾਂਜੀ
ਹੁਣ ਇਹਦੇ ਵਿੱਚ ਜਿਹੜਾ ਗੋਹਾ ਪੈਣਾ ਉਹਦੀ ਵੀ ਕੋਈ ਮਿਆਦ ਆ ਵੀ ਦੋ ਦਿਨ ਪੁਰਾਣਾ ਹੋਵੇ, ਇੱਕ ਦਿਨ ਪੁਰਾਣਾ ਹੋਵੇ ਜਾਂ ਤਾਜ਼ਾ ਹੀ ਹੋਵੇ?
ਹਾਂਜੀ ਉਹਦੀ ਤਾਂ ਇੱਦਾਂ ਆ ਜੀ, ਗੋਹੇ ਨੂੰ ਪਹਿਲਾਂ ਲਿਆ ਕੇ ਟਰਾਲੀ ਗੋਹੇ ਦੀ ਲਿਆਂਦੀ, ਉਹ 'ਚ ਪਾਣੀ ਪਾ ਕੇ ਉਹਦੇ ਵਿੱਚ ਜੋ ਗੈਸ ਹੁੰਦੀ ਆ, ਪਾਣੀ ਪਾ ਕੇ ਥੋੜ੍ਹਾ ਜਿਹਾ ਉਹਨੂੰ ਦੋ ਚਾਰ ਦਿਨ ਦਸ ਦਿਨ ਕਰੀ ਜਾਓ ਉੱਪਰ ਥੱਲੇ, ਉਹ ਗੈਸ ਨਿਕਲ ਜਾਂਦੀ ਆ।
ਜੀ? ਅੱਛਾ,
ਉਹ ਦਸ ਪੰਦਰਾਂ ਦਿਨਾਂ ਦੇ ਵਿੱਚ ਗੈਸ ਨਿਕਲ ਕੇ ਤਾਂ ਉਹ ਗੋਹਾ ਵੀ ਠੰਡਾ ਹੋ ਜਾਂਦਾ।
ਅੱਛਾ ਜੀ।
ਉਦੋਂ ਬਾਅਦ ਠੰਡਾ ਹੋਣ ਤੋਂ ਬਾਅਦ ਵਿੱਚ ਫਿਰ ਤੁਸੀਂ ਚੱਕ ਕੇ ਇਹਦੇ ਬੈੱਡ ਬਣਾ ਲਓ।
ਅੱਛਾ ਜੀ।
ਇਹ
ਗੋਹਾ ਲਿਆਂਦਾ, ਗੋਹਾ ਲਿਆ ਕੇ ਉਹਨੂੰ ਪਾਣੀ ਨਾਲ ਹਿਲਾਉਣਾ ਹੈ।
ਹਾਂਜੀ, ਪਾਣੀ ਪਾ ਕੇ ਉਹਦੀ ਗੈਸ ਨਿਕਲ ਜਾਂਦੀ ਆ, ਲਗਭਗ ਦਸ ਪੰਦਰਾਂ ਦਿਨ ਲੱਗ ਜਾਂਦੇ ਆ।
ਠੀਕ ਹੈ ਜੀ।
ਬਹੁਤਾ ਗੋਹਾ ਪੁਰਾਣਾ ਵੀ ਨਾ ਹੋਵੇ, ਤਾਜ਼ਾ ਵੀ ਨਾ ਹੋਵੇ, ਯਾਨੀ ਕਿ ਉਹੀ ਦਸ ਪੰਦਰਾਂ ਦਿਨ ਪੁਰਾਣਾ ਹੋਵੇ।
ਜੀ। ਇਹ ਹੋ ਗਿਆ। ਉਸ ਤੋਂ ਬਾਅਦ ਜੀ ਉਹ ਤਾਂ ਫਿਰ ਗਿੱਲਾ ਹੋਊਗਾ, ਫਿਰ ਗਿੱਲੇ ਨੂੰ ਹੀ ਐਂ ਪਾ ਦੇਣਾ?
ਗਿੱਲੇ ਨਹੀਂ, ਥੋੜ੍ਹਾ ਜਿਹਾ ਫੂਲ ਫਾਲ ਲੈਣਾ, ਵੱਢ ਦੇ ਕੇ ਉੱਪਰ ਥੱਲੇ ਕਹੀ ਨਾ ਕਰ ਲੈਣਾ, ਅਤੇ ਫਿਰ ਇਹਨੂੰ ਸਵਾ ਕੁ ਫੁੱਟ ਉੱਚਾ ਕਰ ਲਓ, ਬਾਕੀ ਦਾ ਜਿੰਨਾ ਚੌੜਾ ਹੈਗਾ ਹੀ ਆ ਉਨਾ ਹੋਣਾ ਹੀ ਆ।
ਅੱਛਾ, ਠੀਕ ਹੈ ਜੀ। ਠੀਕ ਹੈ ਜੀ। ਜੀ। ਜੀ ਜੀ।
ਅਤੇ ਉੱਤੇ ਫਿਰ ਗੰਡੋਏ ਛੱਡ ਦੇਣੇ, ਇੱਕ ਬੈੱਡ 'ਤੇ ਤੀਹ ਪੈਂਤੀ ਕਿਲੋ ਗੰਡੋਏ ਛੱਡ ਦੇਣੇ ਆ। ਉਹ ਫਿਰ ਖਾ ਖਾ ਕੇ ਖਾ ਖਾ ਕੇ ਥੱਲੇ ਜਾਈ ਜਾਂਦੇ ਆ। ਅਸੀਂ ਇਹਨੂੰ ਉੱਤੋਂ ਹਿਲਾ ਹਿਲਾ ਕੇ ਹਿਲਾ ਹਿਲਾ ਕੇ ਥੋੜ੍ਹਾ ਜਿਹਾ ਪੰਦਰਾਂ ਦਸਾਂ ਕੁ ਦਿਨਾਂ ਬਾਅਦ ਤਕਰੀਬਨ ਤਿੰਨ ਢਾਈਆਂ ਤਿੰਨਾਂ ਮਹੀਨਿਆਂ ਵਿੱਚ ਇਹ ਲਹਿ ਜਾਂਦਾ ਸਾਰਾ ਹੀ।
ਹੂੰ ਮਤਲਬ ਪਹਿਲੇ ਦਿਨ ਜਿਹੜਾ ਗੋਹਾ ਏ ਉਹ ਪੰਦਰਾਂ ਦਿਨਾਂ ਦੇ ਵਿੱਚ ਠਰਿਆ।
ਹਾਂਜੀ
ਠਰਨ ਤੋਂ ਬਾਅਦ ਆਪਾਂ ਇਹਦੇ 'ਚ ਐਵੇਂ ਬੈੱਡ ਬਣਾਤਾ, ਬੈੱਡ ਬਣਾ ਕੇ ਇਹਦੇ ਉੱਤੇ ਗੰਡੋਏ ਛੱਡਤੇ।
ਹਾਂਜੀ ਹਾਂਜੀ।
ਗੰਡੋਏ ਛੱਡਣ ਤੋਂ ਬਾਅਦ ਕਿੰਨੇ ਦਿਨਾਂ ਬਾਅਦ ਇਹ ਜਮਾਂ ਉਹ ਬਣ ਜੂ, ਕਾਲਾ ਸੋਨਾ ਬਣ ਜੂਗਾ?
ਪੰਦਰਾਂ ਕੁ ਦਿਨ ਬਾਅਦ
ਅੱਛਾ, ਪੰਦਰਾਂ ਦਿਨਾਂ 'ਚ ਹੀ ਖਾ ਜਾਣਗੇ
ਹਾਂ ਖਾ ਖਾਣ ਲੱਗ ਪੈਂਦੇ ਆ, ਫਿਰ ਸ਼ੁਰੂ ਹੋ ਜਾਂਦੇ। ਤੇ ਅਸੀਂ ਥੋੜ੍ਹਾ ਥੋੜ੍ਹਾ ਉੱਤੇ ਇਹਨੂੰ ਜਿੱਦਾਂ ਗੋਡੀ ਕਰੀ ਦੇ ਨਾ, ਹੱਥਾਂ ਨਾਲ ਮਾੜਾ ਮਾੜਾ ਫੋਲ ਦੇਣਾ।
ਜੀ। ਜੀ
ਜੇ ਸੁੱਕ ਜਾਵੇ ਤਾਂ ਇਹਨੂੰ ਪਾਣੀ ਫੁਹਾਰੇ ਆ ਲੱਗੇ ਆ, ਉਹਨਾਂ ਪਾਣੀ ਦੇ ਦੇਣਾ।
ਹਾਂ, ਮੈਂ ਮੈਂ ਤੁਹਾਡੇ ਤੋਂ ਆਹ ਹੀ ਗੱਲ ਪੁੱਛਣਾ ਚਾਹੁੰਦਾ ਸੀ ਵੀ ਇਹ ਤਾਂ ਇੰਨੇ ਦਿਨਾਂ 'ਚ ਸੁੱਕ ਜਾਂਦਾ ਹੋਊਗਾ, ਵੀ ਇਹਨੂੰ ਇਹ ਥੋੜਾ ਗਿੱਲਾ ਵੀ ਕਰਨਾ?
ਗਿੱਲਾ ਕਰਨਾ ਇਹਦਾ, ਥੋੜ੍ਹਾ ਗਿੱਲਾ ਕਰਨਾ, ਜਿੱਦਾਂ ਮਾੜਾ ਜਿਹਾ ਮੂੰਹ ਗਿੱਲਾ ਰੱਖਣਾ।
ਅੱਛਾ, ਹਾਂ, ਅੱਛਾ, ਵੀ ਬੌਲਾ ਵੀ ਨਹੀਂ ਗਿੱਲਾ ਕਰਨਾ।
ਇਹ ਹਾਂ ਹਾਂ, ਬਾਹਲਾ ਵੀ ਨਹੀਂ ਇਹਦਾ, ਘੁੱਟ ਕੇ ਦੇਖੋ ਕਿਤੇ ਮਾੜਾ ਜਿਹਾ ਬੂੰਦ ਕੁ ਪਾਣੀ ਵਿੱਚੋਂ ਨਿਕਲਦਾ ਹੋਵੇ ਤੁਹਾਡੇ।
ਜਿਵੇਂ ਆਪਣੀ ਪੈਲੀ ਗਿੱਲ ਬੱਤਰ ਆਪਾਂ ਚੈੱਕ ਕਰਦੇ ਹੁੰਦੇ ਆ ਵੀ ਚਰੀ ਬੀਜਣ ਯੋਗ ਹੈਗੀ ਆ, ਤਾਂ ਉਹ ਆਪਾਂ ਮੁੱਠੀ 'ਚ ਘੁੱਟ ਕੇ ਦੇਖਦੇ ਹੁੰਦੇ ਆ, ਉਵੇਂ ਉਹ ਨਾ ਗਿੱਲ ਬੱਤਰ ਜਿੰਨਾ ਬਈ ਤੁਸੀਂ ਰੱਖਣਾ।
ਹਾਂਜੀ ਹਾਂ ਹਾਂਜੀ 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 ਹਾਂਜੀ।
ਸਰਪੰਚ ਸਾਹਿਬ, ਇਹ ਹੋ ਗਿਆ ਤੇ ਉਦੋਂ ਬਾਅਦ ਇਹ ਤੇ ਕੋਈ ਕੁਛ ਨਹੀਂ, ਬਸ ਗੰਡੋਏ ਖਾ ਗਏ ਤਾਂ ਇਕੱਠਾ ਕਰ ਗਏ
ਖਾ ਕੇ ਥੱਲੇ ਨੂੰ ਜਾ ਉਹ ਤੋਂ ਇਕੱਠਾ ਕਰੀ ਜਾਣਾ, ਉਹਨੂੰ ਲਾਹ ਲੈਣਾ, ਲਾਹ ਕੇ ਥੋੜ੍ਹਾ ਜਿਹਾ ਖਿਲਾਰ ਲੈਣਾ।
ਜੀ। ਹਾਂਜੀ ਜੀ।
ਉਹ ਮਸ਼ੀਨਾਂ ਹੈਗੀਆਂ ਆ ਉਹਦੇ ਵਿੱਚ, ਇਹਨੂੰ ਚਾਰ ਪੰਜ ਵਾਰੀ ਉਤਾਰ ਕੇ ਤਾਂ ਫਿਰ ਚਾਰ ਕੁ ਇੰਚ ਹੀ ਰਹਿ ਜਾਂਦੇ ਗੰਡੋਏ, ਸਾਰਾ ਤਾਂ ਗੰਡੋਏ ਕੱਢ ਨਹੀਂ ਸਕਦੇ ਇਹਦੇ ਵਿੱਚੋਂ।
ਅੱਛਾ ਜੀ, ਅੱਛਾ
ਫਿਰ ਦੂਜੇ ਬੈੱਡ 'ਤੇ ਉਹੀ ਚੱਕ ਕੇ ਪਾ ਦੇਣੇ ਆ।
ਅੱਛਾ ਜੀ।
ਇਹ ਹੁਣ ਸਾਡੇ ਕੋਲ ਤਾਂ ਗੰਡੋਏ ਵੀ ਵਾਧੂ ਹੋ ਜਾਂਦੇ ਆ, ਗੰਡੋਏ ਵੀ ਮੇਰੇ ਤੋਂ ਬਾਅਦ ਕੁਲਦੀਪ ਸਿੰਘ ਹੀ ਹੁੰਦਾ, ਮੈਂ ਤਾਂ ਦੋ ਢਾਈ ਮਹੀਨੇ ਆਉਣਾ।
ਤੇ ਇਹ ਗੰਡੋਏ ਵੀ ਵਾਧਾ ਹੋ ਜਾਂਦਾ, ਜਿਵੇਂ ਪੈਂਤੀ ਕਿਲੋ ਗੰਡੋਏ ਆ, ਪੈਂਤੀ ਕਿਲੋ ਗੰਡੋਏ ਕਿੰਨੇ ਚਿਰ ਚ ਸੱਤਰ ਕਿਲੋ ਹੋ ਜਾਣਗੇ?
ਹਾਂਜੀ, ਇਹ ਤਿੰਨਾਂ ਚੌਂ ਮਹੀਨਿਆਂ ਵਿੱਚ ਕਾਫੀ ਵੱਧ ਜਾਂਦੇ ਆ। ਹੁਣ ਇਹਦਾ ਜੋਖਣਾ ਦਾ ਮੈਂ ਕਹਿ ਨਹੀਂ ਸਕਦਾ ਵੀ ਇੰਨੇ ਆ।
ਵੀ ਡਬਲ ਹੋ ਜਾਂਦੇ, ਮਤਲਬ ਇੱਕ ਵਾਰੀ ਖਾ ਕੇ ਕਿੰਨੇ ਹੋ ਜਾਂਦੇ ਬਾਈ ਕੁਲਦੀਪ?
ਹਾਂ ਹਾਂ ਹਾਂ।
ਡਬਲ ਕਿੰਨੇ ਚਿਰ ਚ ਹੋ ਜਾਣਗੇ ਪੈਂਤੀ ਕਿਲੋ ਦੇ ਸੱਤਰ?
ਤਿੰਨਾਂ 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 ਮਹੀਨਿਆਂ 'ਚ ਡਬਲ ਹੋ ਜਾਂਦੇ ਆ।
ਤਿੰਨ ਮਹੀਨਿਆਂ ਚ ਪੈਂਤੀ ਤੇ ਸੱਤਰ ਹੋ ਜਾਣਗੇ। ਤੇ ਕਿੰਨੇ ਰੁਪਏ ਕਿਲੋ ਗੰਡੋਆ ਜੇ ਗੰਡੋਏ ਵੇਚਣੇ ਹੁਣ, ਮੰਨ ਲਓ ਮੈਂ ਤੁਹਾਡੇ ਤੋਂ ਦਸ ਕਿਲੋ ਗੰਡੋਏ ਲੈਣੇ ਹੋਣ,
ਦੇਖੋ, ਅਜੇ ਤੱਕ ਤਾਂ ਅਸੀਂ ਕਿਸੇ ਨੂੰ ਵੇਚੇ ਨਹੀਂ, ਵੈਸੇ ਆ ਦੇਖਿਆ ਵੀ ਕੋਈ ਤਿੰਨ ਸੌ ਨੂੰ ਕਿੱਲੋ ਵੇਚਦਾ। ਜੇ ਸਾਡੇ ਕੋਲ ਵੱਧ ਹੋਊਗਾ ਅਸੀਂ ਤਾਂ ਦੋ ਸੌ ਨੂੰ ਦੇ ਦੇਵਾਂਗੇ। ਅਸੀਂ ਕਿਆ ਕਰਨੇ, ਚਲੋ ਕਿਸੇ ਦਾ ਕੰਮ ਵਧੀਆ ਹੋ ਜਾਵੇ, ਕੋਈ ਕਰ ਲਵੇ।
ਮਤਲਬ ਜੇ ਜੇ ਕੋਈ ਚਾਹਵੇ ਸਰਪੰਚ ਸਾਹਿਬ ਤੁਹਾਡੇ ਤੋਂ ਗੰਡੋਏ ਵੀ ਲੈ ਸਕਦਾ?
ਹਾਂਜੀ, ਲੈ ਸਕਦਾ। ਇਹ ਕੁਲਦੀਪ ਹੀ ਹੁੰਦਾ, ਇਹਦੇ ਨਾਲ ਹੀ ਗੱਲ।
ਕੁਲਦੀਪ ਭਾਈ ਲੈ ਸਕਦਾ ਗੰਡੋਏ ਵੀ? ਗੰਡੋਏ ਵੀ ਲੈ ਸਕਦਾ। ਸਰਪੰਚ ਸਾਹਿਬ, ਜਿਹੜੀ ਉਹ ਖਾਦ ਆ ਜਿਹੜੀ ਤੁਸੀਂ ਇੰਨੀ ਇਕੱਠੀ ਕਰੀ ਜਾਂਦੇ ਆ, ਅੱਜ ਤਾਂ ਚਲੋ ਹੁਣ ਮੈਂ ਮਤਲਬ ਫੋਨ ਕਰਨਗੇ ਲੋਕ ਤੁਹਾਡੇ ਤੋਂ ਲੈਣਗੇ, ਕਿਉਂਕਿ ਇਸ ਖਾਦ ਬਾਰੇ ਤਾਂ ਲੋਕ ਜਾਣਦੇ ਆ ਵੀ ਮਤਲਬ ਦੁਨੀਆ ਦੀ ਸਭ ਤੋਂ ਘੈਂਟ ਖਾਦ ਮੰਨੀ ਗਈ ਆ, ਹਨਾ, ਸਾਰੀ ਦੁਨੀਆ ਮੰਨਦੀ ਆ।
ਹਾਂਜੀ। ਹਾਂਜੀ। ਹਾਂਜੀ ਹਾਂਜੀ ਹਾਂਜੀ।
ਇਹ ਵੇਚਦੇ ਕਿਵੇਂ ਆ ਫਿਰ ਤੁਸੀਂ ਇੰਨੀ?
ਵੇਚਦੇ ਤਾਂ ਇੱਥੇ ਸਾਡੇ ਕੋਲ ਤਾਂ ਉੱਦਾਂ ਹੀ ਲੈ ਜਾਂਦੇ ਲੋਕ, ਕੋਈ ਆ ਕੇ ਸਬਜ਼ੀਆਂ ਵਾਲੇ ਲੈ ਜਾਂਦੇ ਆ। ਜੇ ਅਸੀਂ ਕਿਸੇ ਨੂੰ ਬਾਹਲਾ ਤਾਂ ਕੋਈ ਕੀਤਾ ਨਹੀਂ ਹੈਗਾ ਵੀ ਸਾਡੇ ਕੋਲੋਂ ਲਿਜਾਓ, ਜਿਵੇਂ ਸਾਡੇ ਕੋਲੋਂ ਲੈ ਜਾਂਦੇ ਆ ਕੋਈ ਸਬਜ਼ੀਆਂ ਨੂੰ ਪਾਉਣੇ ਪੁਣੇ ਵਾਲੇ।
ਜੀ ਜੀ ਜੀ।
ਇਹ ਹਾਂ, ਖੜਦੀ ਨਹੀਂ ਹੈਗੀ।
ਅੱਛਾ, ਖੜਦੀ ਨਹੀਂ, ਖੜਦੀ ਨਹੀਂ।
ਹਾਂ,
ਤੇ ਇਹ ਇਹਦਾ ਕੀ ਰੇਟ ਹੁੰਦਾ ਸਰਪੰਚ ਸਾਹਿਬ?
ਇਹਦਾ ਰੇਟ ਅਜੇ ਤੱਕ ਤਾਂ ਅਸੀਂ ਦਸ ਰੁਪਏ ਕਿੱਲੋ ਇਹਨੇ ਵੇਚਿਆ।
ਜੀ
ਸਾ ਇੱਕ ਹੋਰ ਗੱਲ ਸੁਣ ਲਓ, ਮੈਂ ਕਿਸੇ ਦਾ ਨਾਂ ਨਹੀਂ ਲੈਂਦਾ।
ਜੀ ਜੀ
ਇਹ ਜਿਹੜੀ ਇਹ ਅਸੀਂ ਤਿਆਰ ਕੁਲਦੀਪ ਕਰਦਾ ਖਾਦ, ਇਹ ਪਿਓਰ ਗੋਹੇ ਦੀ, ਪਿਓਰ ਇਹਨੂੰ ਜਿਹੜੀ ਗੰਡੋਇਆਂ ਨੇ ਖਾ ਕੇ ਬਣਾਈ ਉਹ ਆ।
ਜੀ,
ਕੁਛ ਲੋਕ ਤਾਂ ਇੱਦਾਂ ਵੀ ਕਰਦੇ, ਉਹਨੂੰ ਗੋਹਾ ਹੀ ਪੀਹ ਪੀਹ ਕੇ ਸੁਕਾ ਕੇ ਖਾਦ ਦੱਸ ਕੇ ਵੇਚੀ ਜਾਂਦੇ ਆ।
ਹੈਗਾ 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 ਜਮਾ ਸੌ ਪਰਸੈਂਟ ਆ।
ਹਾਂਜੀ, ਇਹਦੇ ਵਿੱਚ ਉਹ ਨਹੀਂ, ਇਹ ਪੂਰੀ ਸਹੀ ਅਸੀਂ ਆਪਣੇ ਚਿੱਤੋਂ ਦਾ ਜ਼ੋਰ ਲਾ ਕੇ ਕੀਤੀ ਹੋਵੇ।
ਦਿਖਾਈਏ। ਆ ਆ ਦੇਖੋ ਸਰਪੰਚ ਸਾਹਿਬ, ਅੰਦਰ ਤਾਂ ਉਹ ਮੁੰਡਾ ਹਨੇਰਾ, ਮੈਂ ਪ੍ਰੀਤ ਦੇਖੀ ਨਹੀਂ ਜਾਣੀ ਬੱਤੀ, ਫਿਰ ਵੀ ਆਹ ਦੇਖੋ ਇੱਥੇ ਬਣੀ ਜਾਂਦੀ ਆ, ਆਪਾਂ ਬਣੀ ਵੀ ਦਿਖਾ ਦਿੰਦੇ ਆ ਜਿੱਥੋਂ ਮੁੰਡੇ
ਬੱਤੀ ਨਹੀਂ ਜਗੀ।
ਹਾਂ, ਆਹ ਦੇਖੋ ਸਾਰੇ ਇੰਟਰਲੋਕ ਵਗੈਰਾ ਲਾਏ ਜਿੰਨੇ ਵਿਹੜੇ ਵਿੱਚ, ਇਸੇ ਕਰਕੇ ਵੀ ਮਿੱਟੀ ਨਾ ਵਿੱਚ ਰਲੇ।
ਚੱਕਦੇ ਆ ਵੀ ਇਹਦੇ ਵਿੱਚ ਮਿੱਟੀ ਨਾ ਰਲੇ।
ਹਾਂ
ਸਰਪੰਚ ਸਾਹਿਬ, ਜੇ ਦੇਖਿਆ ਜਾਵੇ ਬਈ ਤੁਸੀਂ ਤਾਂ ਹੁਣ ਬਹੁਤ ਮਤਲਬ ਬਾਹਰ ਵੀ ਗਏ ਆ, ਤੁਸੀਂ ਇੱਥੇ ਵੀ ਬਹੁਤ ਚੰਗੀ ਖੇਤੀ ਕਰਦੇ ਆ, ਤੁਹਾਨੂੰ ਪਿਆਰ ਵੀ ਆ ਖੇਤੀ ਨਾਲ।
ਹਾਂਜੀ ਹਾਂਜੀ।
ਕਿੰਨੀ ਇੱਕ ਕਿੱਲੇ ਦੇ ਵਿੱਚ ਸਰਪੰਚ ਸਾਹਿਬ ਪੈ ਜੇ ਤਾਂ ਵੀ ਬੰਦਾ ਕਹਿ ਦੇਵੇ ਵੀ ਨਜ਼ਾਰਾ ਆ ਗਿਆ ਆ ਮੱਲੇ?
ਪੰਜ ਕੁਆਂਟਲ
ਇਹ ਕੁਲਦੀਪ ਸਿੰਘ ਦੱਸੂਗਾ।
ਜੀ
ਇੱਕ ਕਿੱਲੇ 'ਚ ਪੰਜ ਕੁਆਂਟਲ ਪਾਵੇ ਪਹਿਲਾਂ।
ਪੰਜ ਕੁਆਂਟਲ ਪੈ ਗਈ ਤਾਂ ਵੀ ਸਿਰ
ਅੱਛਾ, ਡਾਇਆ ਡੂਇਆ ਪਾਉਣ ਦੀ ਲੋੜ ਨਹੀਂ।
ਬਈ ਜਿਹੜਾ ਬੰਦਾ ਆਰਗੈਨਿਕ ਬੀਜਣੀ ਚਾਹੁੰਦਾ ਘਰੇ, ਉਹ ਇਹ ਆਹ ਪਾਵੇ ਗੰਡੋਇਆਂ ਦੀ
ਹਾਂਜੀ, ਹਾਂ
ਹਾਂ ਹਾਂਜੀ,
ਖਾਦੀ ਵੀ ਜਿਹੜੀ ਜਮਾ ਐ ਮਤਲਬ ਪ੍ਰੀਤ
ਹਾਂ ਹਾਂ ਸਹੀ।
ਫੇਰ ਘੱਟ ਜਾਣੀ ਆ ਬਾਅਦ ਵਿੱਚ।
ਹੈਂ।
ਇੱਕ ਵਾਰੀ ਪੰਜ ਕੁਆਂਟਲ ਪੈਣੀ, ਫੇਰ ਤਾਂ ਘਟੀ ਘੱਟ ਜਾਣੀ ਆ ਪਹਿਲੀ ਵਾਰੀ, ਕਿਉਂਕਿ ਜ਼ਮੀਨਾਂ 'ਚ ਇੰਨਾ ਜ਼ਹਿਰ ਪਿਆ ਆ, ਪਹਿਲੀ ਵਾਰੀ ਪਾਉਣੀ ਚਾਹੀਦੀ ਆ।
ਫੇਰ ਘੱਟ ਪੈਣੀ ਆ ਪਹਿਲੀ ਵਾਰੀ ਜਿੱਥੇ
ਹਾਂ
ਫੇਰ ਤਾਂ ਜਿੱਦਾਂ ਆਮ ਦੋ ਕੁ ਤਿੰਨ ਕੁ ਥੈਲੇ ਨਾਲੇ ਸਰ ਜਾਂਦਾ, ਚਾਰ ਕੁ ਥੈਲੇ ਵੱਧ ਤੋਂ ਵੱਧ, ਜਾਣੀ ਕਿ ਇੱਕ ਵਾਰੀ ਪਾ ਲਓ ਇੱਕ ਫਸਲ ਨੂੰ ਪੰਜਾਹ ਕੁ ਕਿੱਲੋ ਦਾ।
ਹੂੰ ਇੱਕ ਥੈਲਾ ਪੰਜਾਹ ਕਿਲੋ ਦਾ ਹੁੰਦਾ, ਪੰਜਾਹ ਕਿਲੋ ਦਾ ਮਤਲਬ ਦੋ ਕੁਆਂਟਲ ਪਾਲੀ, ਫਿਰ ਤਾਂ ਦੋ ਹੀ ਛੱਲਾਂ ਮਾਰੂਗੀ।
ਹਾਂਜੀ ਹਾਂਜੀ ਹਾਂਜੀ
ਹਾਂ ਵੀ ਜਿਹੜੀ ਚੀਜ਼ ਤੇ ਪਾਤੀ ਫਿਰ ਐਂ ਤਾਂ ਨਹੀਂਗਾ ਵੀ ਉਹ ਪੁੱਤ ਦੀ ਉਹਦੇ ਤੇ ਗੇੜਾ ਮਾਰਨਾ ਪਊਗਾ, ਦੱਗੀਆਂ ਜਿਹੀਆਂ ਪੈ ਜਾਣਗੀਆਂ ਹਨਾ।
ਨਹੀਂ ਨਹੀਂ
ਹਾਂਜੀ
ਜਾਂ ਜਿਵੇਂ ਜ਼ਮੀਨ ਬੀ ਬੂ ਰੱਖਦੀ ਆ, ਐਂ ਤਾਂ ਨਹੀਂਗਾ ਵੀ ਬੀ ਰੱਖ ਜੂ। ਜੇ ਕਿਲੋ ਬਰਸੀਨ ਪਾਤੀ ਤਾਂ ਫਿਰ ਦਾਣਾ ਦਾਣਾ ਗਿਣ ਲਿਓ, ਉਨੇ ਹੀ ਹਰੇ ਹੋਣਗੇ।
ਹਾਂਜੀ।
ਹਾਂ,
ਐਂ ਨਹੀਂ ਵੀ ਪੱਠੇ ਜੇ ਬੀਜੇ ਸਵੈਲਡ ਜੇ ਹੋ ਗਏ, ਉਹ ਕੰਮ ਨਹੀਂ ਹੁੰਦਾ। ਪਹਿਲਾਂ ਪੱਠਿਆਂ ਪੁੱਠਿਆਂ ਵਾਲੇ ਤੇ ਪਾ ਕੇ ਵੇਖੋ ਨਜ਼ਾਰਾ, ਮੈਂ ਕਹਿੰਦਾ ਵੀ ਕਮਾਲ ਆ।
ਪਾਈ ਆ।
ਹਾਂਜੀ ਹੂੰ
ਹਾਂ, ਪਾਈ ਆ ਬਹੁਤ, ਉਹ ਖਾਦ ਪਾਈ ਨਹੀਂ ਯੂਰੀਆ ਉਹਨੇ।
ਸਰਪੰਚ ਸਾਹਿਬ, ਜੇ ਬੰਦੇ ਨੇ ਗੰਡੋਇਆਂ ਦੀ ਮੰਨ ਕੇ ਚਲੋ ਖੇਤੀ ਕਰਨੀ ਹੋਵੇ, ਮੰਨ ਲਓ ਕੱਲੀ ਖੇਤਗੋਈ ਕਰਦਾ ਕੋਈ ਜ਼ਿਮੀਂਦਾਰਾਂ ਦਾ ਮੁੰਡਾ, ਕੋਈ ਹੋਰ ਵੀ ਤੁਹਾਨੂੰ ਦੇਖ ਕੇ ਲੱਗਦਾ, ਜਿੰਨੇ ਕੁ ਤੁਹਾਡਾ ਸਿਸਟਮ ਹੈ ਇਹ ਕਹਿ ਲਗੇ ਮੈਂ ਮੰਨਾਂ ਤਾਂ ਉੱਥੇ ਉਹ ਰਲਾ ਕੇ ਕਨਾਲ ਕਥਾਂ 'ਚ ਹੀ ਬਣਦਾ। ਕਨਾਲ ਕਥਾਂ 'ਚ ਏਡਾ ਜੁਗਾੜ ਕਰ ਸਕਦੇ ਆ?
ਕਨਾਲ ਬੜਾ ਵਧੀਆ ਸਕਾਲਾ ਜੀ।
ਕਨਾਲ ਕਥਾਂ 'ਚੋਂ ਕਿੰਨੇ ਕੁਆਂਟਲ ਪੈਦਾ ਹੋ ਜਾਂਦੀ ਹੈ?
ਦੇਖੋ, ਕੁਆਂਟਲ ਦਾ ਹੁਣ ਇਹ ਤਾਂ ਕਹਿ ਨਹੀਂ ਸਕਦਾ, ਬੈੱਡਾਂ ਤੋਂ ਕਰ ਸਕਦੇ ਵੀ ਇੱਕ ਜਿਹੜਾ ਬੈੱਡ ਆ ਤੀਹ ਬਾਈ ਚਾਰ ਦਾ, ਉਹਦੇ ਵਿੱਚੋਂ ਇੱਕ ਵਾਰੀ ਛੇ ਕੁ ਕੁਆਂਟਲ, ਲਗਭਗ ਛੇ ਸਾਢੇ ਛੇ ਕੁਆਂਟਲ ਲੈ ਜਾਂਦੀ ਆ ਸਾਲ।
ਜੀ? ਛੇ ਕੁਆਂਟਲ ਮਤਲਬ ਛੇ ਹਜ਼ਾਰ ਦੀ।
ਹਾਂਜੀ ਹਾਂਜੀ। ਇਹ ਸਾਲ ਦੇ ਵਿੱਚ ਜੇ ਬੜੇ ਸੁਚੱਜੇ ਢੰਗ ਨਾਲ ਕੋਈ ਬੰਦਾ ਕੰਮ ਕਰਦਾ, ਇੱਕ ਸਾਲ ਦੇ ਵਿੱਚ ਚਾਰ ਵਾਰੀ ਲਾ ਲਓ ਇੰਨੇ ਕੁ ਲੈ।
ਹੂੰ ਛੇ ਚੌਕਾ ਚੌਵੀ ਹਜ਼ਾਰ ਦੀ।
ਹਾਂਜੀ ਹਾਂਜੀ।
ਮਤਲਬ ਬਈ ਮਤਲਬ ਮੇਰੇ ਕਹਿਣ ਤੋਂ ਭਾਵ ਵੀ ਜੇ ਚੌਵੀ ਪੱਚੀ ਹਜ਼ਾਰ ਨੂੰ ਮੁੰਡੇ ਨੇ ਕਿਸੇ ਨੇ ਰੋਟੀ ਪੈਣਾ ਤਾਂ ਉਹ ਘੱਟੋ ਘੱਟ ਬਾਰਾਂ ਬੈੱਡ ਬਣਾਵੇ।
ਦੇਖੋ, ਬਾਰਾਂ ਬੈੱਡ ਬਣਾਵੇ ਤਾਂ ਹੱਥੀਂ ਕੰਮ ਵੀ ਕਰੇ, ਇਹ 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 ਗੱਲ ਨਾਲ ਆ, ਹੱਥੀਂ ਕੰਮ ਕਰੇ, ਬਾਰਾਂ ਬੈੱਡ ਬਣਾਵੇ, ਬਾਰਾਂ ਦੇ ਵਿੱਚ ਚੌਵੀ ਵੀ ਬਣ ਜਾਣੇ ਆ, ਫਿਰ ਗਾਹਾਂ ਗਾਹਾਂ ਵਧੀ ਜਾਣਾ ਕੰਮ।
ਹਾਂ ਹਾਂ, ਕਰਨਾ ਤਾਂ ਹੱਥੀਂ ਤਾਂ ਕਰਨਾ ਪਊਗਾ। ਹਾਂ, ਫੇਰ ਮਾਲਕ ਦੀ ਦਇਆ।
ਹਾਂਜੀ।
ਮਤਲਬ ਤੁਸੀਂ ਇੱਕ ਕਨਾਲ ਦੇ ਵਿੱਚ ਸੱਜਣੋ ਸੋਹਣਿਓ ਜੇ ਇਹ ਕੰਮ ਕਰਦੇ ਆ, ਦੇਖੋ ਇਹਦੀ ਲੋੜ ਹੈ। ਸਰਪੰਚ ਸਾਹਿਬ ਤੋਂ ਤਾਂ ਪੂਰਾ ਕਰਕੇ ਦਿੱਤਾ ਨਹੀਂ ਜਾਣਾ ਸਾਰੇ ਪੰਜਾਬ ਨੂੰ, ਹੈਂ। ਤੇ ਇਹਦੇ 'ਚ ਨੌਜਵਾਨਾਂ ਮੁੰਡੇ ਲਈ ਜਿਹੜਾ ਅਸਲ ਦੇ ਵਿੱਚ ਸਰਪੰਚ ਸਾਹਿਬ ਦਾ ਮਕਸਦ ਹੀ ਮੈਨੂੰ ਸੱਦਣ ਦਾ ਇਹ ਸੀਗਾ ਕਿ ਆਪਾਂ ਯਾਰ ਥੋੜਾ ਬਦਲਵੇਂ ਢੰਗਾਂ ਨੂੰ ਆਪਾਂ ਪ੍ਰਮੋਟ ਕਰਨਾ। ਤੇ ਦੂਜਾ ਸਰਪੰਚ ਸਾਹਿਬ ਥੋੜਾ ਜਿਹਾ ਤੁਸੀਂ ਕਹਿੰਦੇ ਸੀ, ਕਹਿੰਦੇ ਗੁੱਬਾਂ ਖਾਂਬਾਂ ਦੀ ਖੇਤੀ ਦਾ ਵੀ ਕਰਨ ਦਾ ਇਰਾਦਾ।
ਉਹ ਮੇਰੀ ਹੁਣ ਮੈਂ ਆਪਣੀ ਅਸਲੀ ਜ਼ਿੰਦਗੀ ਦੱਸਦਾ ਵੀ ਮੈਨੂੰ ਕੈਨੇਡਾ 'ਚ ਰਹਿੰਦੇ ਨੂੰ ਉੱਨੀ ਕੁ ਸਾਲ ਹੋ ਗਏ ਆ।
ਜੀ ਜੀ
ਦੇਖੋ, ਕੰਮ ਮੈਂ ਕੀਤਾ, ਅਜੇ ਤੱਕ ਵੀ ਮੈਂ ਕੰਮ ਕਰਦਾ।
ਜੀ ਜੀ।
ਹੁਣ ਜਿੱਦਾਂ ਬੰਦੇ ਦਾ ਸਰੀਰ ਥੋੜ੍ਹਾ ਜਿਹਾ ਥੱਕ ਗਿਆ ਹੁੰਦਾ ਨਾ, ਬੱਚੇ ਬੜੇ ਵਧੀਆ ਸੌਖੇ ਆ ਆਪਣੇ ਆਪਣੇ ਸਹੀ।
ਹੂੰ ਸ਼ੁਕਰ ਸ਼ੁਕਰ ਸ਼ੁਕਰ।
ਹੁਣ ਮੈਂ ਆਪਣੀ ਵਾਈਫ ਨੂੰ ਕਿਹਾ ਵੀ ਆਪਾਂ ਚਾਰ ਕੁ ਮਹੀਨੇ ਇੰਡੀਆ ਰਿਹਾ ਕਰਨਾ।
ਹਾਂ,
ਫਿਰ ਮੈਂ ਸੋਚ ਸੋਚ ਕੇ ਸੋਚ ਸੋਚ ਕੇ ਆਪਣੇ ਮਨ ਨਾਲ ਬਣਾਇਆ ਵੀ ਮੈਂ ਵਿਹਲਾ ਮੈਂ ਹੁਣ ਰਹਿ ਨਹੀਂ ਸਕਦਾ।
ਨਹੀਂ ਰਹਿ ਸਕਦੇ।
ਆ ਜਿਹੜਾ ਆ ਗੰਡੋਇਆਂ ਵਾਲਾ ਕੰਮ ਆ, ਇਹ ਕੁਲਦੀਪ ਸਿੰਘ ਕਰੀ ਜਾਂਦਾ ਖਾਦ ਵਾਲਾ।
ਹਾਂ, ਆ ਕਰੀ ਜਾਂਦੇ ਇਹ। ਹਾਂਜੀ,
ਮੈਂ ਹੁਣ ਜਿਹੜਾ ਆਪਣੇ ਲਈ ਹੁਣ ਸੋਚਦਾ ਵੀ ਕਿਉਂ ਨਾ ਇੱਕ ਖੁੰਬਾਂ ਦਾ ਸੀਜ਼ਨਲ ਖੁੰਬ ਉਹ ਸ਼ੁਰੂ ਕਰ ਲਵਾਂ।
ਹਾਂ
ਸ਼ੈੱਡਾਂ ਮੇਰੇ ਕੋਲ ਬਣੀਆਂ ਆ।
ਹਾਂ, ਬਹੁਤ ਸੋਹਣਾ ਫਾਰਮ ਬਣਿਆ, ਅਸੀਂ ਤੁਹਾਨੂੰ ਦਿਖਾ ਦਿਆਂ, ਬਹੁਤ ਸੋਹਣਾ ਫਾਰਮ ਬਣਿਆ।
ਹਾਂਜੀ। ਅਤੇ ਐਨ ਲੋਕ ਖੋਲੋ ਭਾਈ।
ਹਾਂਜੀ ਹਾਂਜੀ ਹਾਂਜੀ
ਅਤੇ ਉਹ ਲੋਕ ਤਾਂ ਝੌਂਪੜੀਆਂ ਦੇ ਵਿੱਚ ਵੀ ਆਮ ਮੈਂ ਦੇਖੇ ਕਰਦੇ ਆ
ਹਾਂਜੀ ਹਾਂਜੀ। ਉਹ ਛੱਡ ਜੇ ਪਾਏ ਹੋਏ ਲੋਕਾਂ ਝੌਂਪੜੀਆਂ ਲੋਕਾਂ ਨੇ।
ਪਰਾਲੀ ਪਰਾਲੀ ਦੇ ਪਰਾਲੀ ਦੇ।
ਹਾਂ ਹਾਂ, ਹਾਂਜੀ ਹਾਂਜੀ ਹਾਂਜੀ, ਪਰਾਲੀ ਦੇ।
ਪਰ ਮੈਂ ਕਿਹਾ ਚਲੋ ਪਰਾਲੀ ਦੀ ਬਜਾਏ ਆਪਾਂ ਇਹ ਸ਼ੈੱਡਾਂ ਬਣੀਆਂ, ਇਹਨੂੰ ਬੰਦ ਕਰ ਦਿੰਦੇ ਇੱਥੋਂ।
ਹਾਂਜੀ
ਹੁਣੇ ਆ ਮਿਸਤਰੀ ਐਸਟੀਮੇਟ ਲਾ ਕੇ ਗਿਆ ਅਤੇ ਉਹਨੇ ਦੋ ਤਿੰਨ ਦਿਨ ਬੰਦ ਕਰਨੀ।
ਜੀ
ਇਹਦੇ ਵਿੱਚ ਲਗਭਗ ਕੋਈ ਚਾਰ ਪੰਜ ਸੌਰੀ ਪੰਜ ਕੁ ਹਜ਼ਾਰ ਬੈਗ ਰੱਖਿਆ ਜਾਣਾ ਉੱਪਰ ਦੇ ਥੱਲੇ, ਉੱਪਰ ਤੇ ਆਪਾਂ ਦੂਜੇ ਰੋਹ ਬਣਾ ਦੇਣੀ ਆ।
ਜੀ ਜੀ। ਹਾਂਜੀ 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 ਹਾਂਜੀ, ਬਣ ਜਾਣਾ
ਹਾਂਜੀ। ਅਤੇ ਉਹ ਮੈਂ ਇੱਕ ਮੇਰਾ ਦੋਸਤ ਆ, ਉਹ ਸੰਗਰੂਰ ਦੇ ਨਾਲ ਪਿੰਡ ਦਰੜਬੇ ਦੇ, ਕਿਹੜਾ ਪਿੰਡ ਸੀ ਕੁਲਦੀਪ?
ਜੀ। ਆ ਮੈਂ ਆਪਾਂ ਕਰਕੇ ਆਏ ਆ ਪ੍ਰੀਤ ਦੜਬੇ ਉਹਨਾਂ ਦੀ ਖੁੰਬਾਂ ਵਾਲਿਆਂ ਦੀ, ਅਸੀਂ ਕਰਕੇ ਆਏ, ਐਡ ਕਰਕੇ ਆਏ ਉਹਨਾਂ ਦੀ।
ਹਾਂ, ਬਹੁਤ ਵਧੀਆ ਇਨਸਾਨ ਆ।
ਬਾਹਲੇ ਘੈਂਟ ਬੰਦੇ ਆ।
ਹਾਂਜੀ। ਅਤੇ ਮੈਂ ਉਹਨੂੰ ਮਿਲਿਆ, ਮੈਨੂੰ ਬੜੀਆਂ ਉਹਦੀਆਂ ਗੱਲਾਂ ਚੰਗੀਆਂ ਲੱਗੀਆਂ।
ਹੂੰ ਹੂੰ
ਉਹ ਕਹਿੰਦਾ ਸਰਪੰਚ ਸਾਹਿਬ ਕਰੋ ਵੀ ਤੁਸੀਂ ਸਾਡੇ ਕੋਲੋਂ ਰੈਡੀਮੇਡ ਜਿਹੜੇ ਆ ਆਪਣੇ ਕੰਪੋਸਟ ਦੇ ਆਪਣੇ ਤੁਹਾਨੂੰ ਅਸੀਂ ਉਹ ਦਿੰਨੇ ਆ ਲਿਫਾਫੇ ਤੇ ਤੇ ਉਹ ਉਹ ਤੁਸੀਂ ਇੱਦਾਂ ਹੀ ਰੱਖ ਲਓ, ਤਾਂ ਬਾਕੀ ਥੋੜ੍ਹਾ ਥੋੜ੍ਹਾ ਪਾਣੀ ਪਾਈ ਜਾਓ, ਤਾਂ
ਹੂੰ ਹਾਂਜੀ ਜੀ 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 ਜੀ। ਤੇ ਸਰਪੰਚ ਸਾਹਿਬ ਆਹ ਸੀ ਆਹ ਤਾਂ ਇਹਦੇ ਚੋਂ ਤਾਂ ਆਪਾਂ ਸੰਦੂਕ ਭਰ ਲਾਂਗੇ ਰੁਪਈਆਂ ਦਾ ਖੰਭਾਂ ਨਾਲ।
ਇਹ ਫਿਰ ਵਿਹਲਾ ਕਰ ਲਵਾਂਗੇ ਨਾ। ਚਲੋ ਦੇਖੋ ਹੁਣ ਇਹ ਟਰਾਲੀਆਂ ਘਰ ਖੜੀਆਂ ਕਰ ਲਵਾਂ, ਘਰ ਵੀ ਕਾਫੀ ਬਣਿਆ ਹੈਗਾ।
ਹੈਂ ਯਾਰ, ਆਹ ਟਰਾਲੀ ਆਪਾਂ ਨੋਟਾਂ ਦੀ ਫੁੱਲ ਭਰ ਦਿਆਂਗੇ ਦੋ ਸਾਲਾਂ 'ਚ ਇੰਨੇ ਥਾਂ 'ਚ ਤਾਂ ਸੰਦੂਖਾਂ ਨਾਲ।
ਤੇ
ਹਾਂ
ਤੇ ਅੱਛਾ, ਉਹ ਮੈਂ ਗੱਲ ਮੇਰੀ ਪੂਰੀ ਨਹੀਂ ਹੋਈ।
ਜੀ। ਉਹ
ਫਿਰ ਮੈਂ ਸੋਚਿਆ, ਮੈਂ ਕਿਹਾ ਮੈਂ ਜੇ ਮੈਂ ਨਵੰਬਰ 'ਚ ਜਾਵਾਂ, ਇਹ ਸਾਰਾ ਅਭਿਆਸ ਕੀਤਾ ਨਵੰਬਰ ਤੋਂ ਲੈ ਕੇ ਇਹ ਫਰਵਰੀ ਤੱਕ ਇਹ ਸੀਜ਼ਨਲ ਖੁੰਬ ਦਾ ਚੱਲਦਾ, ਨਾਲੇ ਦਾ ਦਿਲ ਲੱਗਿਆ ਰਹੂ, ਨਾਲੇ ਚਾਰ ਪੈਸੇ ਕਮਾਵਾਂਗੇ, ਉਹ ਤੋਂ ਬਾਅਦ ਵੀ ਕੈਨੇਡਾ ਮੁੜ ਜਾਵਾਂਗੇ।
ਜੀ ਜੀ ਹਾਂਜੀ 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 ਜੀ ਜੀ ਬਸ।
ਹਾਂਜੀ, ਦੇਖੋ ਕੋਈ ਵੀ ਕੰਮ ਆ, ਪੈਸਾ ਤਾਂ ਚਲੋ ਖਰਚਣਾ ਹੀ ਪੈਂਦਾ, ਇਹ ਨਹੀਂ ਗੱਲ ਵੀ ਬਗੈਰ ਹੀ ਪੈਸਿਆਂ ਤੋਂ ਕੰਮ ਹੋ ਜਾਂਦਾ।
ਹੂੰ ਹੂੰ ਹੂੰ।
ਤੇ ਇਹ ਮੇਰਾ ਪਲਾਨ ਹੈ ਆਉਣੇ ਵਾਲਾ ਜ਼ਿੰਦਗੀ ਦਾ, ਬਾਕੀ ਪਰਮਾਤਮਾ ਨੂੰ ਪਤਾ ਵੀ ਕੀ ਹੋ ਜਾਣਾ ਕੀ ਨਹੀਂ, ਇਹ ਤਾਂ ਮੈਂ ਕੁਛ ਕਹਿ ਨਹੀਂ ਸਕਦਾ।
ਸਰਪੰਚ ਸਾਹਿਬ, ਜਿਹੜੇ ਬੰਦਿਆਂ ਦੀ ਤੁਸੀਂ ਗੱਲ ਕੀਤੀ ਹੈ ਨਾ ਦਿੜਬੇ ਵਾਲਿਆਂ ਦੀ, ਉਹ ਇਸ ਕੰਮ ਦਾ ਸ਼ਿਖਰ ਬੰਦੇ ਆ।
ਹਾਂਜੀ ਹਾਂਜੀ, ਮੈਂ ਜਾ ਕੇ ਆਇਆ ਨਾ ਉਹਨਾਂ ਕੋਲ, ਮੈਨੂੰ ਮੇਰਾ ਵੀ ਦਿਲ ਨੂੰ ਲੱਗੇ ਉਹ ਬੰਦੇ।
ਮੈਂ ਉਹਨਾਂ ਦੀ ਵੀਡੀਓ ਕਰਕੇ ਆਇਆ ਸੀ, ਉਹਨਾਂ ਨੇ ਮੈਥੋਂ ਵੀਡੀਓ ਕਰਾਈ।
ਹਾਂਜੀ, ਉਹ ਉਹ ਵੀਡੀਓ ਦੇਖ ਕੇ ਮੈਂ ਗਿਆ ਸੀ।
ਹਾਂ, ਉਹ ਬੰਦੇ ਸ਼ਿਖਰ ਬੰਦੇ ਆ ਤੇ ਬੰਦੇ ਵੀ ਬਹੁਤ ਕਮਾਲ ਬੰਦੇ ਆ, ਡਾਊਨ ਟੂ ਅਰਥ, ਧਰਤੀ ਨਾਲ ਜੁੜੇ ਹੋਏ ਬੰਦੇ ਆ।
ਹਾਂਜੀ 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 ਹਾਂਜੀ
ਤੇ ਥੱਲੋਂ ਉੱਠੇ ਆ ਮੁੰਡੇ ਤੇ ਉਹਨਾਂ ਨੇ ਮਾਲਕ ਦੀ ਕਿਰਪਾ ਨਾਲ ਉਹਨਾਂ ਨੇ ਦੁਨੀਆ ਨੂੰ ਦੱਸਤਾ ਪੈਸਾ ਕਮਾਇਆ ਕਿਵੇਂ ਜਾਂਦਾ।
ਹਾਂਜੀ। ਨਹੀਂ, ਬਹੁਤ ਬਹੁਤ ਵਧੀਆ। ਉਹ ਕਹਿੰਦਾ ਪੰਜਾਹ ਹਜ਼ਾਰ ਬੈਗ ਤੋਂ ਉੱਪਰ ਸਾਡਾ ਕੰਮ ਆ।
ਜੀ।
ਕੰਪੋਸਟ ਤਿਆਰ ਕਰਦੇ ਹਾਂ, ਗਰੋ ਕਰਦੇ ਹਾਂ।
ਹੂੰ।
ਮੈਂ ਕੰਪੋਸਟ ਦਾ ਨਹੀਂ ਅਜੇ ਸ਼ੁਰੂ ਕਰਨਾ, ਸਿਰਫ ਗਰੋ ਦਾ ਹੀ ਕਰਨਾ।
ਆਪਾਂ ਸਿਰਫ ਫਸਲ ਪੈਦਾ ਕਰਨੀ ਆ ਤੇ ਨਸਲ ਆਪਾਂ ਉਹਨਾਂ ਤੋਂ ਪੈਦਾ ਕਰਾਈ ਜਾਣੀ ਆ, ਫਸਲ ਆਪਾਂ ਪੈਦਾ ਕਰੀ ਜਾਣੀ।
ਹਾਂ ਹਾਂਜੀ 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 ਹਾਂਜੀ।
ਹਾਂ
ਉਹ ਜਿੱਦਾਂ ਉਹਨੂੰ ਸਾਨੂੰ ਦੱਸਿਆ, ਉਹ ਕਹਿੰਦਾ ਵੀ ਆਮ ਤਾਂ ਕਹਿੰਦਾ ਯੂਨੀਵਰਸਿਟੀਆਂ ਉਹ ਸਾਨੂੰ ਦੱਸਦੀਆਂ ਵੀ ਇੱਕ ਜਿਹੜਾ ਪੈਕਟ ਆ, ਲਿਫਾਫਾ ਆ, ਉਹਦੇ ਵਿੱਚ ਨੌ ਸਾਢੇ ਨੌ ਕਿੱਲੋ ਉਹ ਤੂੜੀ ਦੇ ਵਿੱਚ ਖਾਦਾਂ ਵਗੈਰਾ ਕੁਛ ਆਪਣੇ ਕੁੱਕੜਾਂ ਦੀਆਂ ਬਿੱਠਾਂ ਬੁੱਠਾਂ ਪਾ ਕੇ ਉਹ ਤਿਆਰ ਕਰਦੇ ਆ।
ਜੀ। ਹਾਂਜੀ ਜੀ
ਉਹ ਉਹ ਉੱਡੇ ਤਾਂ ਉੱਥੇ ਤੱਕ ਤਾਂ ਸਾਤੋਂ ਪਹੁੰਚਣਾ ਹੈਗਾ ਔਖਾ, ਠੀਕ ਨਾ?
ਜੀ
ਕੋਈ ਮੇਰਾ ਜਿਹੜਾ ਏਰੀਆ ਸਾਰਾ ਰੈਜ਼ੀਡੈਂਸ ਏਰੀਆ, ਐਵੇਂ ਕਿਸੇ ਨੂੰ ਪਰੇਸ਼ਾਨੀ ਆਵੇ।
ਜੀ।
ਫਿਰ ਮੈਂ ਉਹ ਬਣੇ ਬਣਾਏ ਬੈਗ ਉੱਥੋਂ ਲੈ ਆਇਆ ਕਰਨੇ ਆ। ਅਤੇ ਆਹ ਮੈਂ ਜਿਹੜੀ ਕੰਪੋਸਟ ਆ, ਸੌਰੀ ਵਰਮੀ ਕੰਪੋਸਟ ਆ, ਪਹਿਲਾਂ ਕੋਸ਼ਿਸ਼ ਕਰੂੰਗਾ ਟਰਾਈ ਵੀ ਇਹਦੇ ਉੱਤੇ ਵੀ।
ਹਾਂ। ਹੂੰ ਹੂੰ
ਮੈਂ ਵੈਸੇ ਉਹਨਾਂ ਨੂੰ ਵੀ ਥੋੜ੍ਹੀ ਜਿਹੀ ਦੇ ਕੇ ਆਇਆ ਵੀ ਤੁਸੀਂ ਦੇਖੋ, ਨਹੀਂ ਤਾਂ ਕੋਕੋ ਪਿਟ ਵਗੈਰਾ ਹੁੰਦਾ ਆ ਜਿਹੜਾ ਉਹਦਾ ਬਰਾਦਾ ਨਾਰੀਅਲ ਦਾ, ਉਹ ਰਲਾ ਕੇ ਤਾਂ ਉਹ ਜਿੱਦਾਂ ਉਹਨੇ ਦੱਸਿਆ ਵੀ ਪੰਦਰਾਂ ਕੁ ਦਿਨਾਂ ਇਹਨੂੰ ਲਿਜਾ ਕੇ ਰੱਖੋ, ਉਹ ਤੋਂ ਬਾਅਦ ਵਿੱਚ ਮਹੀਨੇ ਦੇ ਵਿੱਚ ਵਿੱਚ ਇਹ ਉਹ ਉਹ ਨਿਕਲਣ ਲੱਗ ਪੈਂਦੀ ਆ।
ਹੂੰ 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 ਜੀ। ਹੂੰ।
ਫੇਰ ਕਹਿੰਦਾ ਤੋੜੀ ਜਾਓ, ਯਾਨੀ ਕਿ ਉਹਨੇ ਕਿਹਾ ਵੀ ਇਹ ਦੋ ਢਾਈ ਕਿੱਲੋ ਤਾਂ ਦੱਸਦੇ ਵੀ ਚਾਰ ਕਿੱਲੋ ਤੱਕ ਇੱਕ ਲਿਫਾਫੇ ਚੋਂ ਨਿਕਲ ਜਾਂਦੀ ਆ।
ਇਹ ਤਾਂ ਸਰਪੰਚ ਸਾਹਿਬ ਜਿਹੇ ਜੀ ਨੋਟ ਵਾਲੀ ਨੋਟ ਬਣਾਉਣ ਵਾਲੀ ਮਸ਼ੀਨ ਲਾ ਲਈ, ਜਿਹੇ ਜੇ ਚਾਰ ਪੰਜ ਉਹ ਛੱਡ ਜੇ ਬਣਾ ਲਏ, ਉਹ ਪੂਰਾ ਹੀ ਕੰਮ ਆ ਉਹ ਪੈਸੇ ਵਾਲਾ।
ਦੂਜੀ ਦੂਜੀ ਮੇਨ ਗੱਲ ਇਹ ਆ, ਮੇਰੀ ਜਿਹੜੀ ਸਾਡੀ ਆ ਪ੍ਰੋਪਰਟੀ ਆ, ਮੇਰੇ ਬਹੁਤ ਹੀ ਸਤਿਕਾਰਯੋਗ ਪਿਆਰੇ ਬੱਚੇ ਸਮਝ ਲਓ, ਭਰਾ ਸਮਝ ਲਓ, ਸਰਦਾਰ ਆਗਿਆ ਸਿੰਘ ਦੇ ਦੋ ਬੇਟੇ ਆ, ਗੁਰਚਰਨ ਤੇ ਆਪਣੇ ਉਹਦਾ ਮੰਗੀ ਦਾ ਕੀ ਪੱਕਾ ਨਾਮ ਹੈ, ਕਰਮਜੀਤ, ਬੂਟੀ ਮੰਗੀ ਸਾਦੇ ਉਹਨਾਂ ਨੂੰ।
ਜੀ। ਜੀ ਜੀ ਜੀ
ਉਹਨਾਂ ਦਾ ਫਰੋਜ਼ਨ ਆ ਇਸ ਵੇਲੇ, ਗੁਰੂ ਦੀ ਕਿਰਪਾ ਆ, ਤੇ ਵੇਚਣੇ ਨੂੰ ਨਹੀਂ ਵੇਚ ਦੇਣੀ ਆ ਤੇ ਆਪਣਾ ਦਿਲ ਲੱਗਾ ਰਹਿਣਾ ਆ।
ਜੀ। ਹਾਂ
ਮੇਰਾ ਜ਼ਿੰਦਗੀ ਦਾ ਆਉਣੇ ਵਾਲਾ ਪਲਾਨ
ਯਾਰ, ਆਪਣਾ ਤਾਂ ਖੇਡਾਂ, ਆਪਾਂ ਤਾਂ ਖੇਡਾਂ ਖੇਡਣੀਆਂ ਹੈ, ਆਪਾਂ ਤਾਂ ਆਨੰਦ ਲੈਣਾ।
ਬਸ ਇਹ ਗੱਲ ਹੈ ਜੀ। ਬਾਕੀ ਦੇਖੋ ਇੱਦਾਂ ਹੈ ਸੁਖਜਿੰਦਰ ਸਿੰਘ, ਗੁਰੂ ਦੀ ਕਿਰਪਾ ਹੋਵੇ, ਸੱਚੇ ਮਾਰਗ ਤੇ ਚੱਲੋ, ਮੇਰਾ ਤਾਂ ਖਿਆਲ ਹੈ ਵੀ ਬੰਦਾ ਨਹੀਂ ਡਿੱਗੂਗਾ। ਬਾਕੀ ਮੈਂ ਇੱਕ ਇਹ ਗੱਲ ਜ਼ਰੂਰ ਕਹਿਣੀ ਚਾਹੁੰਦਾ, ਕਿਸੇ ਨੂੰ ਮੈਂ ਇਹ ਨਹੀਂ ਕਹਿੰਦਾ ਵੀ ਦੁਨੀਆ ਨਸ਼ਾ ਕਰਦੇ, ਕੋਈ ਨਸ਼ਾ ਨਹੀਂ ਕਰਦਾ।
ਜੀ ਜੀ।
ਮਜਬੂਰੀਆਂ ਕਿਸੇ ਗਲਤ ਪਾਸੇ ਨੂੰ ਬੰਦੇ ਨੂੰ ਆਦਤਾਂ ਵਿਗਾੜ ਵਿਗਾੜਨ ਲੱਗ ਜਾਂਦੀਆਂ।
ਹਾਂ
ਇੱਕ ਵਾਰੀ ਇੱਦਾਂ ਦੇ ਕੰਮਾਂ 'ਚ ਜੁੜੋ। ਹੁਣ ਮੈਂ ਕੈਨੇਡੇ ਦੀ ਤੁਹਾਨੂੰ ਮਾੜੀ ਜਿਹੀ ਗੱਲ ਦੱਸਾਂ ਨਾ,
ਹਾਂਜੀ ਹਾਂਜੀ, ਤੁਸੀਂ ਖੁੱਲ ਕੇ ਦੱਸੋ, ਹੱਦ ਹੋ ਗਈ।
ਕੈਨੇਡੇ ਵਿੱਚ ਜਿਹੜੇ ਹੁਣ ਬੱਚੇ ਹੁਣ ਜਾਂਦੇ ਆ,
ਜੀ ਜੀ
ਦੇਖੋ ਹਰ ਕੋਈ ਨਿਆਣਾ ਚਾਹੁੰਦਾ ਵੀ ਮੈਂ ਜਾ ਕੇ ਆਹ ਕਰ ਜਾਵਾਂ, ਉਹ ਕਰਾਂ, ਕੋਈ ਕਾਮਯਾਬ ਹੋਵਾਂ, ਪਰ ਕੰਮ ਉੱਥੇ ਇਸ ਵੇਲੇ ਬਹੁਤ ਹਾਰਡ ਹੋਈ ਜਾਂਦਾ ਦਿਨ ਪਰ ਦਿਨ।
ਜੀ ਜੀ। ਹਾਂ, ਕੰਪੀਟੀਸ਼ਨ ਬਹੁਤ ਵੱਧ ਗਿਆ।
ਜੇ ਤੁਸੀਂ ਉਹੀ ਕੰਮ ਇੱਥੇ ਕਰੋ, ਸਰਕਾਰਾਂ ਵੀ ਸਾਡੀ ਮਦਦ ਕਰਨ
ਹਾਂਜੀ ਜੀ ਜੀ ਜੀ।
ਇਹਨਾਂ ਬੱਚਿਆਂ ਦੀ, ਤੇ ਵੀ ਕੈਨੇਡੇ ਦੀ ਲੋੜ ਨਹੀਂ, ਗੁਜ਼ਾਰਾ ਹੀ ਕਰਨਾ ਜ਼ਿੰਦਗੀ ਵਿੱਚ, ਹੋਰ ਕਿਤੇ ਬਹੁਤੇ ਨੋਟਾਂ ਨਾਲ ਵੀ ਕੀ ਹੋ ਜਾਊਗਾ।
ਹਾਂ, ਨਹੀਂ, ਇੱਕ ਗੱਲ ਸਰਪੰਚ ਸਾਹਿਬ, ਕਿਤੇ ਨਾ ਕਿਤੇ ਇਹੀ ਆ ਵੀ ਅਸੀਂ ਆਪਦੇ ਧੰਦਿਆਂ ਦੀ ਇੱਜ਼ਤ ਕਰਨੋਂ ਹਟ ਗਏ।
ਹਾਂਜੀ
ਸਾਨੂੰ ਐਂ ਲੱਗਦਾ ਵੀ ਬਗਾਨੇ ਦੇ ਭਾਂਡੇ ਮਾਂਜ ਕੇ ਵੀ ਇੱਜ਼ਤ ਆ ਤੇ ਸਾਡੇ ਘਰ ਦੇ ਭਾਂਡੇ ਮਾਂਜਣ 'ਚ ਬੇਇੱਜ਼ਤੀ ਆ।
ਹਾਂਜੀ।
ਲੋਕਾਂ ਨੂੰ ਐਵੇਂ ਮਹਿਸੂਸ ਹੋਣ ਲੱਗ ਗਿਆ।
ਹਾਂਜੀ।
ਤੇ ਜੇ ਅਸੀਂ ਆਪਦੇ ਘਰ ਦੇ ਭਾਂਡੇ ਮਾਂਜ ਲਾਂਗੇ ਤਾਂ ਇਹ ਇਹ ਕੋਈ ਬਾਹਲੀ ਵੱਡੀ ਗੱਲ ਨਹੀਂ।
ਨਹੀਂ ਨਹੀਂ, ਦੇਖੋ,
ਜੇ ਨਾ ਮੈਂ ਇੱਕ ਬੜੇ ਘੈਂਟ ਬੰਦੇ ਦੇ ਘਰੇ ਗਿਆ ਤੇ ਮੇਰੇ ਜਾਂਦੇ ਨੂੰ ਨਾ ਉਹ ਸਰਪੰਚ ਸਾਹਿਬ ਗੋਹਾ ਚੱਕੀ ਜਾਵੇ ਮੱਝਾਂ ਦਾ,
ਹਾਂਜੀ, ਹੂੰ ਹੂੰ ਹੂੰ
ਮੈਨੂੰ ਤਾਂ ਮੇਰੇ ਤਾਂ ਦਿਲ 'ਚ ਖੁੱਭ ਗਿਆ ਬੰਦਾ ਜਾਣ ਸਾਰ।
ਹੂੰ ਹੂੰ
ਮੈਂ ਕਿਹਾ ਯਾਰ ਬੰਦਾ ਇਹ ਆਪਣੇ ਨਾਲ ਵਰਤਣ ਦੇ ਕਾਬਲ ਹੈ, ਜਿਹੜਾ ਬੰਦਾ ਯਾਰ ਇਹ ਵਾਕਈ ਘੈਂਟ ਬੰਦਾ।
ਹਾਂਜੀ ਹਾਂਜੀ ਹਾਂਜੀ
ਮੈਂ ਜਾ ਕੇ ਤੇ ਉਹਨੇ ਜਾ ਕੇ ਉਹਦੇ ਚਾਰ ਕੁ ਟੋਕਰੇ ਰਹਿੰਦੇ ਸੀ, ਉਹਨੇ ਉਹ ਪਾਏ, ਸਿੱਟੇ, ਸਿੱਟ ਕੇ ਤੇ ਮੇਰੇ ਕੋਲੇ ਆ ਖੜਿਆ।
ਹਾਂਜੀ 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 ਹਾਂਜੀ
ਮੈਂ ਉਹਨੂੰ ਕਿਹਾ ਵੀ ਬਾਈ ਤੈਨੂੰ ਆਪਦੇ ਬਾਰੇ ਕੁਛ ਨਹੀਂ ਦੱਸਣ ਦੀ ਲੋੜ, ਮੈਨੂੰ ਪਤਾ ਲੱਗ ਗਿਆ ਵੀ ਤੂੰ ਸਿਰਾ ਬੰਦਾ, ਬਸ ਤੈਨੂੰ ਨਾ ਦੁਨੀਆ ਤੇ ਕੋਈ ਹਰਾ ਸਕਦਾ।
ਹਾਂਜੀ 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 ਹਾਂਜੀ।
ਜਿਹਨੇ ਆਪਦੀ ਸ਼ਰਮ ਨੂੰ ਹਰਾ ਲਿਆ ਉਹਨੂੰ ਕੋਈ ਦੁਨੀਆ ਦਾ ਬੰਦਾ ਹਰਾ ਹੀ ਨਹੀਂ ਸਕਦਾ।
ਹਾਏ ਹਾਏ, ਕਿਆ ਬਾਤ। ਹਾਂਜੀ ਹਾਂਜੀ ਹਾਂਜੀ
ਹੈਂ, ਮੈਂ ਕਿਹਾ ਤੂੰ ਆਪਦੀ ਸ਼ਰਮ ਨੂੰ ਹਰਾ ਚੁੱਕਿਆ, ਤੈਨੂੰ ਕੋਈ ਹਰਾਉਣ ਵਾਲਾ ਹੀ ਨਹੀਂ ਜੰਮਿਆ, ਕਿ ਨਹੀਂ?
ਹਾਂਜੀ ਹਾਂਜੀ ਹਾਂਜੀ।
ਤੇ ਉਹ ਗੱਲ ਹੈ ਵੀ ਸਰਪੰਚ ਸਾਹਿਬ ਇੱਥੇ ਲੋਕਾਂ ਤੋਂ ਸ਼ਰਮ ਨਹੀਂ ਹਰਦੀ, ਉੱਥੇ ਜਾ ਕੇ ਮਜਬੂਰੀ 'ਚ ਹਰ ਜਾਂਦੀ, ਉੱਥੇ ਕਾਮਯਾਬ ਹੋ ਜਾਂਦੇ ਆ।
ਹਾਂਜੀ। ਮੈਂ ਤੁਹਾਨੂੰ ਆਪ ਆਪਣੀ ਗੱਲ ਦੱਸਦਾ ਵੀ ਆਪਣੀ ਗੱਲ ਦੱਸਦਾ, ਇੱਕ ਮਿਸਾਲ ਦੇ ਤੌਰ 'ਤੇ ਅਸੀਂ ਘੜੇ ਦੇ ਵਿੱਚੋਂ ਚੱਕ ਕੇ ਪਾਣੀ ਨਹੀਂ ਪਾਇਆ ਸੀ।
ਹਾਂ ਹਾਂ
ਉੱਥੇ ਜਾ ਕੇ ਮੈਂ ਕਦੇ ਮੈਨੂੰ ਲੱਕੜੀ ਦੇ ਕੰਮ ਦਾ ਨਹੀਂ ਪਤਾ ਸੀ।
ਹੂੰ
ਇਸ ਵੇਲੇ ਮੈਂ ਲੱਕੜੀ ਦਾ ਕੰਮ ਜਿਹੜਾ ਉੱਥੇ ਕਰਦਾ ਆ, ਪੌੜੀਆਂ ਦਾ ਸਮਾਨ ਬਣਾਉਂਦੇ ਆ, ਉਹ ਜਿਹੜੇ ਕਸਟਮਰ ਉੱਥੇ ਆਉਂਦੇ ਆ, ਉਹ ਕਹੂਗੇ ਇਹ ਸਰਪੰਚ ਅੰਕਲ ਦਾ ਬਣਿਆ ਆ, ਸਰਪੰਚ ਅੰਕਲ ਦਾ ਬਣਿਆ ਆ।
ਹਾਂ ਹਾਂਜੀ ਹਾਂ ਹਾਂ
ਤੇ ਫਿਰ ਬੈਠ ਕੇ ਬੰਦਾ ਰੱਬ ਦਾ ਸ਼ੁਕਰ ਮਨਾਈਦਾ ਸੀ, ਸੱਚੇ ਪਾਤਸ਼ਾਹ ਵੀ ਤੈਂ ਦੇ ਲਾ ਕਿੱਧਰ ਨੂੰ ਸੀਗਾ, ਕਿੱਧਰ ਮੋੜ ਦਿੱਤਾ।
ਹਾਂ ਹਾਂ,
ਘਰ ਵਿੱਚ ਵੀ ਮੈਂ ਸੌਖਾ, ਦੋ ਮੇਰੇ ਬੇਟੇ ਇੱਕ ਬੇਟੀ ਆ, ਸੋਹਣੀ ਜ਼ਿੰਦਗੀ ਬਸਰ ਕਰਦੇ ਆ।
ਸ਼ੁਕਰ ਸ਼ੁਕਰ।
ਆ ਜਾਂਦਾ ਮੈਂ ਤਾਂ ਹੁਣ ਆਉਣੇ ਵਾਲਾ, ਇੱਕ ਵਾਰੀ ਫੇਰ ਗੱਲ ਕਹਿੰਦਾ, ਆਉਣੇ ਵਾਲਾ ਮਤਲਬ ਆਹ ਜਿਹੜੀ ਧਰਤੀ ਆ ਇਹ ਸਾਨੂੰ ਖਿੱਚ ਕੇ ਲਿਆਉਂਦੀ ਆ।
ਹਾਂ
ਇਹ ਆਹ ਸਾਡਾ ਜਿਹੜਾ ਫਾਰਮ ਆ ਨਾ, ਇਹਨੂੰ ਇੱਥੇ ਖੂਹ ਖੂਹ ਸੀ, ਇਹਨੂੰ ਖੂਹ ਕਹਿੰਦੇ ਹੁੰਦੇ ਸੀ।
ਹਾਂ ਹਾਂ,
ਜੇ ਛੋਟੇ ਹੁੰਦੇ ਅਸੀਂ ਖੂਹ 'ਤੇ ਜਦ ਆਉਣਾ ਨਾ, ਭਾਪੇ ਸਾਡੇ ਨੇ ਇੱਥੇ ਪਏ ਹੋਣਾ।
ਹਾਂਜੀ ਜੀ, ਹੈ,
ਮੈਂ ਆਪਣੀ ਜ਼ਿੰਦਗੀ ਜਵਾਨੀ ਜੋ ਜ਼ੋਰ ਕਰਨਾ, ਭਾਰ ਭੂਰ ਚੱਕਣਾ, ਇੱਥੇ ਖੂਹ 'ਤੇ ਹੀ ਕੱਟੀ ਆ। ਹੁਣ ਤੁਹਾਨੂੰ ਘਰ ਮੈਂ ਦਿਖਾ ਦਿੰਦਾ, ਘਰ ਦੇਖ ਲਓ ਸਾਡੇ ਹੈਗਾ ਘਰ ਬਹੁਤ ਵਧੀਆ ਬਣਿਆ ਆ, ਸਵਾ ਏਕੜ 'ਚ ਘਰ ਆ ਖੇਤ 'ਚ, ਸੋਰੀ।
ਹੂੰ, ਹਾਂ ਜੀ ਜੀ,
ਉਹ ਉੱਥੇ ਦਿਲ ਨਹੀਂ ਲੱਗਦਾ, ਇੱਥੇ ਹੀ ਆ ਕੇ ਦਿਲ ਲੱਗਦਾ।
ਇੱਥੇ ਹੀ ਦਿਲ ਲੱਗਦਾ।
<laughs> ਇਹ ਕੁਦਰਤੀ ਗੱਲ ਆ।
ਕੱਲ ਇੱਕ ਘੰਟਾ ਮੈਂ ਪਿੰਡ ਪਹਿਲਾਂ ਉੱਠ ਗਿਆ ਟਾਈਮ ਨਾਲ।
ਹਾਂਜੀ
ਮੈਂ ਪ੍ਰੀਤ ਨੂੰ ਕਿਹਾ, ਪੁੱਤ ਫੋਨ ਬੰਦ ਕਰ, ਜਾ ਕੇ ਖੇਤ ਪੈਨੇ ਆ।
ਹਾਂਜੀ ਹਾਂਜੀ ਹਾਂਜੀ
ਦੋਨੇ ਫੋਨ ਬੰਦ ਕਰਕੇ ਮੈਂ ਆਪਦਾ ਤੇ ਪ੍ਰੀਤ ਦਾ, ਤੇ ਮੈਂ ਜਾ ਕੇ ਖੇਤ ਪੈ ਗਿਆ।
ਹਾਂਜੀ ਹਾਂਜੀ,
ਜਿਹੜਾ ਬਾ ਉੱਥੇ ਸਦੀਆਂ ਦਾ ਥਕੇਵਾਂ ਉਤਰਦਾ ਹੈ।
ਉਹ ਬਿਲਕੁਲ ਬਿਲਕੁਲ ਬਿਲਕੁਲ।
ਹੈਂ, ਜਿਹੜੇ ਜਵਾਕ ਨੇ ਇੱਥੋਂ ਦੀ ਮਿੱਟੀ ਖਾ ਲਈ, ਉਹ ਢਿੱਡ ਚੋਂ ਨਹੀਂ ਨਿਕਲਦੀ।
ਹਾਂਜੀ ਨਹੀਂ ਨਹੀਂ। ਹਾਂਜੀ ਹਾਂਜੀ ਹਾਂਜੀ
ਹੈਂ, ਪੰਜਾਬ ਦੀ ਮਿੱਟੀ ਜਿਹਨੇ ਖਾ ਲਈ ਨਾ, ਮੈਂ ਆਮ ਕਹਿਣਾ ਹੁੰਨਾ, ਜਦੋਂ ਨਿਆਣਾ ਜਵਾਕ ਮੇਰੇ ਸਾਹਮਣੇ ਨਾ ਖੇਡਦਾ ਫਿਰੇ ਸਰਪੰਚ ਸਾਹਿਬ, ਤੇ ਉਹ ਕਿਤੇ ਮਿੱਟੀ ਖਾਣ ਲੱਗੇ ਤੇ ਬੁੜੀਆਂ, ਮੈਂ ਕਹਿੰਦਾ ਨਾ ਇਹਨੂੰ ਰੋਕੋ ਨਾ, ਇਹਨੂੰ ਮਿੱਟੀ ਖਾ ਲੈਣ ਦਿਓ।
ਹਾਂਜੀ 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 ਹੂੰ ਹੂੰ ਹੂੰ
ਜਦੋਂ ਇਹਨੇ ਪੰਜਾਬ ਦੀ ਮਿੱਟੀ ਖਾ ਲਈ, ਇਹਦੇ ਢਿੱਡ ਚੋਂ ਨਿਕਲਣੀ ਨਹੀਂ ਇਹ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਹੈ।
ਸਾਡੇ ਬਾਹਰਲੇ ਜਵਾਕ ਆਏ, ਉਹ ਮਿੱਟੀ ਖਾਣ ਲੱਗੇ, ਮੈਂ ਮਾਰਿਆ ਬੁੜੀਆਂ ਨੂੰ ਦੌਕਾ, ਮੈਂ ਕਿਹਾ ਨਾ ਰੋਕੋ ਨਾ, ਮਿੱਟੀ ਖਾ ਲੈਣ ਦਿਓ ਇਹਨਾਂ ਨੂੰ, ਇਹ ਨਹੀਂ ਨਿਕਲਦੀ, ਹੋਰ ਮੁਲਕ ਵਾਲੀ ਨਿਕਲ ਜੂ।
ਹਾਂਜੀ ਹਾਂਜੀ ਹੂੰ ਹਾਂਜੀ, ਸਹੀ, ਬਿਲਕੁਲ ਸਹੀ ਗੱਲ।
ਕੈਨੇਡਾ ਵਾਲਾ ਅਮਰੀਕਾ ਵਸ ਜੂ, ਕਦੇ ਨਹੀਂ ਦੁਬਾਰਾ ਕੈਨੇਡਾ ਜਾਂਦਾ।
ਹਾਂ ਹਾਂਜੀ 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 ਹਾਂਜੀ
ਅਮਰੀਕਾ ਵਾਲਾ ਚਾਈਨਾ ਜਾ ਕੇ ਵਸ ਜੂ, ਕਦੇ ਨਹੀਂ ਦੁਬਾਰਾ ਜਾਂਦਾ ਅਮਰੀਕਾ।
ਹਾਂਜੀ ਹਾਂਜੀ
ਚਾਈਨਾ ਵਾਲਾ ਅਮਰੀਕਾ ਜਾ ਕੇ ਵਸ ਜੂ, ਕਦੇ ਨਹੀਂ ਮੁੜਦਾ।
ਹਾਂਜੀ
ਪੰਜਾਬ ਵਾਲਾ ਹੀ ਆ, ਜੇ ਹੋਰ ਕਿਤੇ ਵਸ ਗਿਆ ਮੁੜੂ ਮਰਨ ਤੱਕ। ਜੇ ਮਰਨ ਤੱਕ ਨਾ ਮੁੜਿਆ ਜਾਊ ਨਾ, ਮਰ ਕੇ ਕਰ ਮਰਨ ਲੱਗਾ ਪਤਾ ਕੀ ਕਹੂ, ਮੇਰੇ ਫੁੱਲ ਉੱਥੇ ਪਾਏ ਆ।
ਹਾਂਜੀ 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 ਹਾਂਜੀ, ਇੱਦਾਂ ਪਾਉਂਦੇ ਆ ਆਪਾਂ ਵੀ, ਕਰਨਾ ਪੈਂਦਾ ਸਭ ਕੁਛ।
ਇਹ ਆਪਣੇ ਵਾਲੇ ਨਹੀਂ ਖਵਾਉਂਦੇ ਗੱਲ।
ਹਾਂਜੀ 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 ਹਾਂਜੀ।
ਹੈਂ, ਇਹ ਗੱਲ ਸਰਪੰਚ ਸਹੀ ਆ।
ਸੋ ਹੋਰ ਇਹ ਗੱਲ ਆ, ਦੇਖੋ ਜਿੰਨੇ ਬੱਚੇ ਆ, ਨੌਜਵਾਨ ਆ, ਮੈਂ ਕਹਿੰਦਾ ਕਿਸੇ ਨੂੰ ਕੰਮ ਸ਼ੁਰੂ ਕਰਨਾ ਇਹ ਗੰਡੋਇਆ ਦਾ, ਇੱਥੇ ਕੁਲਦੀਪ ਸਿੰਘ ਨੂੰ ਮੈਂ ਕਹਿ ਚੱਲਿਆ ਵੀ ਜੇ ਕਿਸੇ ਨੇ ਪੰਜਾਂ ਦਸਾਂ ਕਿੱਲੋ ਗੰਡੋਇਆਂ ਦੇ ਨਾਲ ਸ਼ੁਰੂ ਕਰਨਾ, ਉਹਨੂੰ ਉਹਨੂੰ ਫ੍ਰੀ ਦੇ ਦੇ, ਉਹਨੂੰ ਫ੍ਰੀ ਦੇ ਦੇ।
ਹਾਂ ਹਾਂ ਜੀ, ਹਾਂਜੀ ਹਾਂਜੀ ਜੀ, ਆਏ ਹਾਏ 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 ਮੇਰੇ ਰੱਬ। ਹਾਂ
ਉਹ ਤੁਸੀਂ ਮਾੜੇ ਜਿਹੇ ਸਟੈਪ ਚੱਕੋ, ਦਵਾ ਸੜਦਾ ਨਹੀਂ, ਉਹ ਕਦੇ ਅਸਮਾਨ 'ਤੇ ਚੜ੍ਹ ਹੋ ਜਾਂਦਾ। ਸਟੈਪ ਬਾਏ ਸਟੈਪ ਤੁਸੀਂ ਵਧੋ ਅਤੇ ਕੰਮ ਉਹ ਕਰ।
ਹਾਂ, ਸਟੈਪ ਬਾਈ ਸਟੈਪ, ਜਮਾਂ ਸਹੀ ਸਰਪੰਚ ਸਾਹਿਬ, ਸੌ ਪਰਸੈਂਟ ਤੁਹਾਡੀ ਗੱਲ।
ਅਤੇ ਬਾਕੀ
ਹਾਂ,
ਜ਼ਿੰਦਗੀ ਆ ਹੁਣ ਜਿੰਨੀ ਕੁ ਇੱਦਾਂ ਹੀ ਕੱਢਣੀ ਚਾਹੁੰਦੇ ਆ।
ਨਹੀਂ ਨਹੀਂ ਸਰਪੰਚ ਸਾਹਿਬ, ਪਰਮਾਤਮਾ ਨੇ ਹਰ ਦਿਨ ਜਿਹੜਾ ਜਿਸ ਦਿਨ ਆਪਾਂ ਸਵੇਰੋਂ ਜਾਗ ਪਏ, ਉਹ ਪਰਮਾਤਮਾ ਦਾ ਸ਼ੁਕਰ ਹੈ ਵੀ ਅੱਜ ਤੂੰ ਬੋਨਸ ਦੇਤਾ, ਜੇ ਤੂੰ ਚਾਹੁੰਦਾ ਤਾਂ ਅੱਜ ਅੱਖ ਨਾ ਖੋਲਣ ਦਿੰਦਾ ਭਾਵੇਂ।
ਹਾਂਜੀ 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 ਹਾਂਜੀ, ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਹੈਂ, ਤੇ ਜਿੰਨੇ ਜਿਹੜੇ ਦਿਨ ਫਿਰ ਅੱਖ ਖੁੱਲ ਗਈ, ਫਿਰ ਸ਼ੁਕਰ ਕਰਦੇ ਲੰਘਾਵਾਂਗੇ। ਆ ਮਾੜਾ ਜਿਹਾ ਬੰਦ ਕਰੀ ਮੱਖਣਾ, ਬੰਦ ਕਰੀ, ਆ ਖੜਕਾ ਕਰਦੀ ਆ।
ਆ ਬੰਦ ਕਰ ਲਾ ਜਰਾ, ਬੰਦ ਕਰ ਲਾ ਜਰਾ ਕਿਹਨੂੰ।
ਮੈਂ ਤਾਂ ਨਾ ਚੱਲਦੀ ਦਿਖਾ ਦਗੇ ਸਕਾਂ ਦੀ,
ਚੱਲਦੀ ਦਿਖਾ ਲਿਓ, ਚੱਲਦੀ ਰਹਿਣ ਦੇ।
ਚੱਲੀ ਜਾਣ ਦੇ। ਕੱਟ ਲਾ ਪ੍ਰੀਤ ਓਏ, ਸੱਟ ਸੱਟ ਇਹਦੇ।